ਅੱਠ ਦਿਨ ਐਡਵਾਂਸ ਆਪਾਂ ਜੇਕਰ ਅਚਾਰ ਪਾ ਰਹੇ ਆ ਤੇ ਆਪਾਂ ਜਿਹੜੀ ਤਿੰਨ ਮਹੀਨਿਆਂ ਦੀ ਕੀਤੀ ਹੋਈ ਮਿਹਨਤ ਆ, ਉਹਨੂੰ ਆਪਾਂ ਖਰਾਬ ਕਰ ਰਹੇ ਆ। ਕਿਉਂ ਖਰਾਬ ਕਰ ਰਹੇ ਆ, ਇਹ ਡਾਕਟਰ ਸਾਹਿਬ ਤੋਂ ਤੁਹਾਨੂੰ ਦੱਸਣਗੇ। ਦੋਸਤੋ, ਅੱਜ ਆਪਾਂ ਪਹੁੰਚੇ ਆ ਰਾਸ਼ੀ ਦਾ ਮੇਲਾ ਲੱਗਾ ਉਸ ਦੇ ਵਿੱਚ। ਰਾਸ਼ੀ ਤੁਹਾਡੇ ਵਾਸਤੇ ਕਿਹੜੇ ਕਿਹੜੇ ਬੀਜ ਲੈ ਕੇ ਆਉਂਦੀ ਆ? ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤੇ ਰਾਸ਼ੀ ਕੰਪਨੀ ਇੱਕ ਇੰਡੀਅਨ ਕੰਪਨੀ ਆ, ਇਹ ਇੱਕ ਕਿਸਾਨ ਦੀ ਕੰਪਨੀ ਆ। ਔਰ ਦੂਸਰੀ ਗੱਲ, ਇਹ ਰਾਸ਼ੀ ਕੰਪਨੀ ਲਗਭਗ ਜਿਹੜਾ ਕਿਸਾਨ ਆਪਦੇ ਖੇਤ 'ਚ ਬੀਜ ਬੀਜਦਾ ਏ, ਚਾਰੇ ਤੋਂ ਲੈ ਕੇ ਪਕਾਉਣ ਵਾਲੀਆਂ ਸਾਰੀਆਂ ਫਸਲਾਂ ਦੇ ਬੀਜ ਤਿਆਰ ਕਰਦੀ ਆ ਔਰ ਕਿਸਾਨ ਦੇ ਘਰ ਤੱਕ ਬੀਜ ਵਿਕਣ ਤੋਂ ਬਾਅਦ ਸਰਵਿਸ ਦਿੰਦੀ ਹੈ, ਘਰ ਘਰ ਜਾਣਕਾਰੀ ਪਹੁੰਚਾਉਂਦੀ ਹੈ। ਇਹ ਰਾਸ਼ੀ ਇਸ ਕੰਮ 'ਚ ਮਹਾਰਤ ਰੱਖਦੀ ਆ। ਕਿਸਾਨ ਵੀਰੋ, ਤੁਸੀਂ ਬਹੁਤ ਸਾਲ ਹੋ ਗਿਆ ਬਹੁਤ ਕਿਸਾਨ ਅਚਾਰ ਪਾ ਰਹੇ ਆ, ਪਰ ਪਿਛਲੇ ਪੰਜ ਚਾਰ ਸਾਲ ਤੋਂ ਕਾਫੀ ਕਿਸਾਨ ਜਿਹੜੇ ਆ ਮਾਲਵੇ ਦੇ ਵਿੱਚ ਅਚਾਰ ਦਾ ਏਰੀਆ ਕਾਫੀ ਵਧਿਆ ਹੈ। ਉਹ ਵਧਿਆ ਇਸ ਕਰਕੇ ਕਿ ਅਚਾਰ ਦੇ ਫਾਇਦੇ ਆ, ਪਰ ਪਿਛਲੇ ਦੋ ਤਿੰਨ ਸਾਲ 'ਚ ਬਹੁਤ ਸਾਰੀਆਂ ਵੀਡੀਓ ਵੀ ਦੇਖਣ ਨੂੰ ਮਿਲੀਆਂ ਕਿ ਅਚਾਰ ਸਾਡਾ ਖਰਾਬ ਹੋ ਗਿਆ, ਅਚਾਰ ਸਾਡੇ ਨੂੰ ਉੱਲੀ ਲੱਗ ਗਈ ਜਾਂ ਅਚਾਰ ਸਾਡਾ ਪ੍ਰੋਟੀਨ ਡਰਾਈ ਮੈਟਰ ਫਾਈਬਰ ਨਹੀਂ ਹੈ। ਉਸ ਦਾ ਕਾਰਨ ਇੱਕੋ ਹੀ ਸੀ ਕਿ ਆਪਾਂ ਅਚਾਰ ਪਾਉਣ ਤੋਂ ਪਹਿਲਾਂ ਬੀਜ ਦੀ ਚੋਣ ਕਰਨਾ। ਕਿਸਾਨ ਵੀਰੋ, ਜਿਹੜਾ ਵੀ ਤੁਸੀਂ ਅਚਾਰ ਦੇ ਬੀਜ ਦੀ ਚੋਣ ਕਰਨੀ ਆ, ਇੱਕ ਸੀਜ਼ਨ ਕਿਹੜੇ ਵਿੱਚ ਅਚਾਰ ਲਈ ਮੱਕਾ ਬੀਜ ਰਹੇ ਹੋ, ਦੋ ਕੀ ਜਿਹੜਾ ਅਚਾਰ ਦਾ ਬੀਜ ਤੁਸੀਂ ਲੈ ਰਹੇ ਹੋ ਉਹ ਤੁਹਾਡੇ ਖੇਤ ਦੇ ਵਿੱਚ ਇਸ ਸੀਜ਼ਨ ਦੇ ਵਿੱਚ ਹੋਣ ਵਾਲਾ ਹੈਗਾ। ਪਿਛਲੇ ਚਾਰ ਸਾਲ ਤੋਂ ਕਿਸਾਨ ਨੇ ਕੋਈ ਵੀ ਅਚਾਰ ਪਾ ਲਿਆ, ਕੋਈ ਵੀ ਬੀਜ ਲੈਣ ਦਾ, ਬਰਸਾਤਾਂ ਪੈ ਰਹੀਆਂ ਸੀ, ਮੀਂਹ ਪੈ ਜਾਂਦੇ ਸੀ, ਸਾਰੇ ਹੀ ਮੱਕੇ ਵਧੀਆ ਕੱਦ ਕਾਠ ਕਰ ਰਹੇ ਸੀ, ਦਾਣਾ ਆ ਰਿਹਾ ਸੀ, ਕੰਮ ਚੱਲ ਰਿਹਾ ਸੀ। ਇਸ ਸਾਲ ਬਹੁਤ ਜ਼ਿਆਦਾ ਗਰਮੀ ਪਈ ਆ। ਇਸ ਗਰਮੀ, ਅੱਤ ਦੀ ਗਰਮੀ ਨੇ ਇਸ ਵਾਰ ਇੱਕ ਚੀਜ਼ ਫਾਈਨਲ ਕਰਾਤੀ ਕਿ ਕਿਹੜਾ ਬੀਜ ਇਸ ਗਰਮੀ ਨੂੰ ਸਹਿਣ ਕਰਦਾ ਹੈ ਤੇ ਕਿਹੜਾ ਬੀਜ ਇਸ ਗਰਮੀ ਦੇ ਵਿੱਚ ਮੱਚ ਗਿਆ ਹੈ, ਕੱਦ ਕੀਤਾ ਨਹੀਂ ਤੇ ਇਸ ਟਾਈਮ ਮੱਚੇ ਹੋਏ ਪੱਤਿਆਂ ਤੇ ਉੱਪਰ ਪੈ ਗਿਆ ਮੀਂਹ ਤੇ ਪੱਤਿਆਂ ਤੇ ਖੇਤ ਦੇ ਵਿੱਚ ਉੱਲੀ ਲੱਗ ਗਈ ਆ। ਇਸ ਵਾਰ ਇੰਨੀ ਗਰਮੀ ਪੈਣ ਦੇ ਬਾਵਜੂਦ ਰਾਸ਼ੀ ਕੰਪਨੀ ਦਾ ਬੀਜ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਦੇਖ ਲਓ, ਸਾਰਾ ਹਰਾ ਭਰਾ ਖੜਾ ਹੈ। ਹਰਾ ਭਰਾ ਕਿਉਂ ਖੜਾ ਹੈ? ਕਿਉਂਕਿ ਇਹ ਗਰਮ ਰੁੱਤ ਦੇ ਵਿੱਚ ਬਿਜਾਈ ਕਰਨ ਵਾਲਾ ਬੀਜ ਆ। ਦੋਸਤੋ, ਤਿੰਨ ਸੀਜ਼ਨ ਹੈ ਪੰਜਾਬ 'ਚ ਜਿੱਥੇ ਮੱਕਾ ਲੱਗਦਾ। ਇੱਕ ਸੀਜ਼ਨ ਇੱਕ ਫਰਵਰੀ ਤੋਂ ਲੈ ਕੇ ਪੰਦਰਾਂ ਮਾਰਚ, ਇਹਨੂੰ ਆਲੂ ਪੱਟਣ ਤੋਂ ਬਾਅਦ ਮੱਕੇ ਦੀ ਬਿਜਾਈ ਹੁੰਦੀ ਆ, ਇਹਨੂੰ ਪਕਾਵਾਂ ਮੱਕਾ ਕਹਿੰਦੇ ਆ। ਉਸ ਸਮੇਂ ਦਾ ਬੀਜਿਆ ਮੱਕਾ ਕਿਸਾਨ ਨੂੰ ਚਾਲੀ ਤੋਂ ਲੈ ਕੇ ਸੱਠ ਕੁਇੰਟਲ ਦਾਣੇ ਦਾ ਵਜ਼ਨ ਦਿੰਦਾ। ਇੱਕ ਸੀਜ਼ਨ ਪੰਦਰਾਂ ਮਈ ਤੋਂ ਲੈ ਕੇ ਪੰਦਰਾਂ ਜੁਲਾਈ ਤੱਕ ਗਰਮ ਰੁੱਤ ਦੇ ਮੱਕੇ ਦੀ ਬਿਜਾਈ ਹੁੰਦੀ ਆ। ਇਹ ਕੰਡੀ ਏਰੀਆ 'ਚ ਬਿਜਾਈ ਹੁੰਦੀ ਆ। ਇਹ ਗਰਮ ਰੁੱਤ ਵਾਲਾ ਮੱਕਾ ਹੁੰਦਾ ਹੈ। ਤੇ ਦੋਸਤੋ, ਜਿਹੜਾ ਸਰਦ ਰੁੱਤ ਵਾਲਾ ਮੱਕਾ ਹੁੰਦਾ, ਲਗਭਗ ਇੱਕ ਸੌ ਤੀਹ ਤੋਂ ਲੈ ਕੇ ਇੱਕ ਸੌ ਚਾਲੀ ਦਿਨ ਲੈਂਦਾ। ਜੇਕਰ ਆਪਾਂ ਪੰਜ ਫਰਵਰੀ ਨੂੰ, ਦਸ ਫਰਵਰੀ ਨੂੰ ਮੱਕੇ ਦੀ ਬਿਜਾਈ ਕਰਦੇ ਹਾਂ, ਇੱਕ ਸੌ ਚਾਲੀ ਦਿਨ ਚ ਚਾ ਦਾਣਾ ਵੱਢਣ ਵਾਲਾ ਬਣਦਾ ਹੈ। ਤੇ ਜਿਹੜਾ ਗਰਮ ਰੁੱਤ ਵਾਲਾ ਮੱਕਾ ਹੈ, ਇਹ ਪਚਾਨਵੇਂ ਦਿਨ ਚ ਮੱਕਾ ਪੱਕ ਕੇ ਤਿਆਰ ਹੋ ਜਾਂਦਾ, ਜਿਹੜਾ ਆਪਾਂ ਜੂਨ ਜੁਲਾਈ ਚ ਬੀਜਦੇ ਹਾਂ। ਤੇ ਦੋਸਤੋ, ਇਹ ਦੋ ਸੀਜ਼ਨ ਜਿਹੜੇ ਸੀਜ਼ਨ ਆ ਯੂਨੀਵਰਸਿਟੀ ਦੇ, ਪੰਜਾਬ ਦੇ ਜਿਹੜੇ ਪ੍ਰਮਾਣਿਤ ਸੀਜ਼ਨ ਆ। ਪਰ ਜਿਹੜਾ ਤੀਜਾ ਸੀਜ਼ਨ ਮੱਕੀ ਦਾ ਨਵਾਂ, ਜਿਹੜਾ ਕਣਕ ਵੱਢਣ ਤੋਂ ਬਾਅਦ ਸ਼ੁਰੂ ਹੋਇਆ, ਇਹ ਆਪਣੇ ਸਾਰੇ ਕਿਸਾਨਾਂ ਦਾ ਬਣਾਇਆ ਹੋਇਆ ਸੀਜ਼ਨ ਆ। ਦੋਸਤੋ, ਇਸ ਸੀਜ਼ਨ ਦੇ ਵਿੱਚ ਜੇਕਰ ਤੁਸੀਂ ਮੱਕੇ ਦੀ ਬਿਜਾਈ ਕਰਨੀ ਆ ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ, ਉਹ ਮੱਕਾ ਬੀਜੋ ਜਿਹੜਾ ਗਰਮ ਰੁੱਤ ਦੇ ਵਿੱਚ ਮੱਕਾ ਹੋਣ ਵਾਲਾ ਹੈ। ਬਹੁਤ ਸਾਰੇ ਕੰਪਨੀਆਂ ਦਾ ਗਰਮ ਰੁੱਤ ਵਾਲਾ ਬੀਜ ਆਉਂਦਾ ਹੈ ਤੇ ਜਿਹੜਾ ਤੁਹਾਡੇ ਸਾਹਮਣੇ ਰਾਸ਼ੀ ਤੀਹ ਤੇਤੀ ਖੜਾ ਹੈ ਦੋਸਤੋ, ਇਹ ਵੀ ਗਰਮ ਰੁੱਤ ਦੀ ਬਿਜਾਈ ਕਰਨ ਵਾਲਾ ਮੱਕਾ ਹੈ। ਤਾਂ ਹੀ ਇਸ ਵਾਰ ਇੰਨੀ ਗਰਮੀ ਪੈਣ ਦੇ ਬਾਵਜੂਦ, ਇੱਕ ਗੱਲ ਮੰਨਦੇ ਹੋ, ਗਰਮੀ ਤਾਂ ਪਈ ਹੈ ਨਾ ਐਤਕੀ, ਮੀਂਹ ਨਹੀਂ ਨਾ ਪਏ, ਤੇ ਉਸ ਦੇ ਬਾਵਜੂਦ ਵੀ ਜਿੱਥੇ ਆਪਾਂ ਬੈਠੇ ਆ ਇਸ ਖੇਤ 'ਚ ਆਉਂਦਿਆਂ ਰਾਹ ਦੇ ਵਿੱਚ ਸੁੱਕੇ ਮੱਕੇ ਦੇਖਿਆ ਤੁਸੀਂ, ਉਹਨਾਂ ਨੇ ਗਰਮੀ ਸਹਿਣ ਨਹੀਂ ਕੀਤੀ ਤੇ ਇਸ ਮੱਕੇ ਨੇ ਨਾਲ ਗਰਮੀ ਸਹਿਣ ਕੀਤੀ ਆ। ਇਹਦੇ ਨਾਲ ਹੀ ਵੱਟ ਦੇ ਵੱਟ ਇੱਕ ਮੱਕਾ ਵੱਢਿਆ ਗਿਆ ਹੈ, ਆਪਦੀ ਉਮਰ ਤੋਂ ਪਹਿਲਾਂ ਆ ਗਿਆ ਔਰ ਉਹਦੇ ਪੱਤੇ ਤੇ ਕੱਦ ਤੁਸੀਂ ਦੇਖਿਆ ਜ਼ਰੂਰ ਹੋਊ, ਪਰ ਇਹ ਮੱਕਾ ਹਰਾ ਕਚਾਰ ਉੱਪਰ ਤੋਂ ਲੈ ਕੇ ਥੱਲੇ ਤੱਕ ਰਾਸ਼ੀ ਤੀਹ ਤੇਤੀ ਮੱਕਾ ਰਹਿੰਦਾ ਹੈ। ਇਸ ਵਾਰ ਸਾਡਾ ਜਿਹੜਾ ਸਲੋਗਨ ਬਣਾਇਆ ਕੰਪਨੀ ਨੇ, ਇਹ ਦਬਦਾ ਕਿੱਥੇ ਆ? ਕਿਉਂਕਿ ਇਹ ਰਾਸ਼ੀ ਤੀਹ ਤੇਤੀ ਆ। ਰਾਸ਼ੀ ਤੀਹ ਤੇਤੀ ਗਰਮੀ ਦੇ ਵਿੱਚ ਹੋਣ ਵਾਲਾ ਮੱਕਾ ਹੈ। ਰਾਸ਼ੀ ਤੀਹ ਤੇਤੀ ਟਿੱਬਿਆਂ ਤੇ ਹੋਣ ਵਾਲਾ ਮੱਕਾ ਹੈ। ਕਿਸਾਨ ਵੀਰੋ, ਜੇਕਰ ਤੁਸੀਂ ਅਗਲੇ ਸਾਲ ਅਚਾਰ ਪਾਉਣਾ ਹੈ ਤਾਂ ਸਾਡਾ ਮੱਕਾ ਤੁਸੀਂ ਦੋ ਕਿੱਲੇ ਕਿੱਲਾ ਜ਼ਰੂਰ ਨਾਲ ਲਾ ਕੇ ਵੇਖਿਓ। ਪਰ ਇੱਕ ਚੀਜ਼ ਨੋਟ ਕਿ ਸਾਡਾ ਮੱਕਾ ਜਿਹੜਾ ਤੁਸੀਂ ਦੂਜੇ ਮੱਕੇ ਬੀਜਦੇ ਹੋ, ਸਰਦ ਰੁੱਤ ਵਾਲੇ ਮੱਕੇ ਨਾਲੋਂ ਪੰਜ ਛੇ ਦਿਨ ਵੱਧ ਲੈਂਦਾ ਹੈ। ਅਸੀਂ ਖੁਦ ਇਹ ਗੱਲ ਆਪ ਕਹਿੰਦੇ ਆ, ਕਿਉਂਕਿ ਕੰਪਨੀਆਂ ਵਾਲਿਆਂ ਜਦੋਂ ਬੀਜ ਵੇਚਦੀਆਂ, ਉਹ ਕਹਿੰਦੇ ਬਾਈ ਜੀ ਸਾਡਾ ਸੱਤਰ ਦਿਨ ਚ ਆਜੂ, ਸਾਡਾ ਪਝੱਤਰ ਦਿਨ ਚ ਆਜੂ। ਨਹੀਂ, ਜਿਸ ਮੱਕੇ 'ਚ ਖੜੇ ਆ, ਇਹ ਮੱਕੇ ਦੀ ਕਿੰਨੀ ਤਰੀਕ ਦੀ ਬਿਜਾਈ ਹੈ ਬਾਈ?
ਤਿੰਨ ਮਈ ਦੀ ਜੀ।
ਇਹ ਤਿੰਨ ਮਈ ਦੀ ਬਿਜਾਈ ਹੈ ਤੇ ਅੱਜ ਡੇਟ ਕਿੰਨੀ ਹੈ? ਚਾਰ ਨੂੰ ਪਾਣੀ ਲੱਗਾ ਤੇ ਅੱਜ ਮਿਤੀ ਕਿੰਨੀ ਆ? ਪੰਦਰਾਂ ਆਪਾਂ ਇਹ ਮੰਨਦੇ ਵੀ ਦਸ ਦਿਨ ਮੱਕਾ ਇਹ ਲੈਂਦਾ ਏ, ਠੀਕ ਹੈ?
ਪੰਦਰਾਂ ਜੁਲਾਈ।
ਤੇ ਮੋਟਾ ਮੋਟਾ ਜੇ ਅੱਜ ਤਿਹੱਤਰ ਦਿਨ ਦੀ ਹੈ ਤੇ ਦਸ ਦਿਨ ਕਿੰਨੇ ਦੀ ਹੋ ਗਈ? ਤਿਰਾਸੀ ਦਿਨ। ਅਸੀਂ ਤੁਹਾਨੂੰ ਕਹਿੰਦੇ ਸਾਡਾ ਮੱਕਾ ਅੱਸੀ ਤੋਂ ਪਚਾਸੀ ਦਿਨ ਲੈਂਦਾ ਏ। ਅਸੀਂ ਲੋਕਾਂ ਤਰ੍ਹਾਂ ਝੂਠਾ ਗੁੰਮਰਾਹ ਕਰਕੇ, ਪ੍ਰਚਾਰ ਕਰਕੇ ਮੱਕਾ ਨਹੀਂ ਵੇਚਦੇ ਕਿ ਸਾਡਾ ਸੱਤਰ ਦਿਨ ਚ ਅਚਾਰ ਪੈ ਜਾਊ। ਪਰ ਮੈਂ ਡਾਕਟਰ ਸਾਹਿਬ ਇੱਕ ਚੀਜ਼ ਹੋਰ ਕਹਿ ਦਿਆਂ, ਵਾਅਦਾ ਕਰਦਿਆਂ ਤੁਹਾਡੇ ਸਾਰਿਆਂ ਦੇ ਸਾਹਮਣੇ, ਨਾਲ ਬਹੁਤ ਲੋਕ ਦੇਖ ਰਹੇ ਆ, ਮੈਨੂੰ ਕੋਈ ਮੱਕਾ ਮੈਨੂੰ ਇੱਕੀ ਸਾਲ ਹੋ ਗਏ ਇਸ ਲਾਈਨ ਮੱਕੇ ਤੇ ਕੰਮ ਕਰਦੇ ਨੂੰ, ਕੋਈ ਕਿਸਾਨ ਸੱਤਰ ਦਿਨ ਚ ਪ੍ਰੋਪਰ ਚਾਰ ਪਾ ਕੇ ਦਿਖਾ ਦੇ, ਜਿੰਨਾ ਮਰਜ਼ੀ ਜੁਰਮਾਨਾ ਕਰ ਦੇ।
ਠੀਕ।
ਇਹ ਮੇਰਾ ਤੁਹਾਡਾ ਸਾਰਿਆਂ ਨਾਲ ਵਾਅਦਾ ਹੈ। ਬਿਜਾਈ ਤੋਂ ਲੈ ਕੇ ਸੱਤਰ ਦਿਨ ਚ ਚਾਰ ਪਾ ਦੇ, ਔਰ ਉਸ ਤੋਂ ਬਾਅਦ ਚਾਰ ਪਾਉਣਾ ਨਹੀਂ, ਚਾਰ ਤਾਂ ਤੁਸੀਂ ਪੰਜਾਹ ਦਿਨ ਚ ਵੀ ਪਾ ਦਿਓ। ਚਾਰ ਪਾਉਣ ਦੀ ਅਵਸਥਾ ਆਈ ਹੈ ਕਿ ਨਹੀਂ ਆਈ, ਉਹ ਚੈੱਕ ਕਰਨੀ ਹੈ। ਉਹ ਚੈੱਕ ਕਿੰਨ ਤੋਂ ਕਰਾਵਾਂਗੇ ਆਪਾਂ? ਡਾਕਟਰ ਸਾਹਿਬ ਤੋਂ। ਜਿੱਥੇ ਵੀ ਬੰਦਾ ਚੈਲੰਜ ਕਰੂਗਾ, ਇਹ ਆਪਣੇ ਸਾਂਝੇ ਬੰਦੇ ਹੋਣਗੇ। ਸੱਤਰ ਦਿਨ ਚ ਕੋਈ ਵੀ ਚਾਰ ਜਿਹੜਾ ਮੱਕਾ ਨਹੀਂ ਪੈਂਦਾ। ਕਿਸਾਨਾਂ ਨੂੰ, ਭੋਲੇ ਭਾਲਿਆਂ ਨੂੰ ਗੁੰਮਰਾਹ ਕਰਕੇ ਬੀਜ ਵੇਚਿਆ ਜਾਂਦਾ ਕਿ ਸਾਡਾ ਮੱਕਾ ਸੱਤਰ ਦਿਨ ਚ ਚਾਰ ਪਾਉਂਦਾ। ਤੇ ਦੋਸਤੋ, ਮੇਰੀ ਇੰਨੀ ਜਾਣਕਾਰੀ ਸੀ। ਹੁਣ ਮੈਂ ਸੱਦਾ ਦਊਂਗਾ ਡਾਕਟਰ ਸਾਹਿਬ ਨੂੰ, ਕਿਉਂਕਿ ਡਾਕਟਰ ਸਾਹਿਬ ਇਸ ਟਾਈਮ ਬਹੁਤ ਵੱਡਾ ਕੰਮ ਕਰ ਰਿਹਾ। ਜਿਹੜੇ ਪਸ਼ੂ ਕਹਿੰਦੇ ਵੀ ਡਾਕਟਰ ਜਵਾਬ ਦੇ ਜਾਂਦੇ ਆ, ਤੇ ਡਾਕਟਰ ਸਾਹਿਬ ਉਹ ਪਸ਼ੂ ਨੂੰ ਜਿਹਨੂੰ ਛੱਡ ਦਿੱਤਾ ਜਾਂਦਾ ਵੀ ਹੁਣ ਇਹ ਨਹੀਂ ਉੱਠੇਗਾ, ਉਹਨੂੰ ਉਠਾਉਂਦੇ ਹੋਏ ਪਸ਼ੂ ਦੀ ਜਦੋਂ ਜਾਂਦੇ ਆ ਉਦੋਂ ਵੀ ਵੀਡੀਓ ਪਾਉਂਦੇ ਆ, ਔਰ ਜਦੋਂ ਤਿੰਨ ਦਿਨ ਬਾਅਦ ਉਹ ਰਿਕਵਰ ਹੋ ਕੇ ਖੜ ਜਾਂਦਾ ਹੈ। ਇੰਨੀ ਕੁ ਸੇਵਾ ਕਰ ਰਿਹਾ, ਮੈਂ ਕਹਿੰਦਾ ਕਿ ਮੈਂ ਰੋਜ਼ ਡੇਲੀ ਇਹਨਾਂ ਦਾ ਫੈਨ ਆ, ਮੈਂ ਦੇਖਦਾ, ਇਸ ਕਰਕੇ ਇਹਨਾਂ ਨੂੰ ਅੱਜ ਬੁਲਾਇਆ ਤੇ ਮੈਂ ਤੁਹਾਡਾ welcome ਕਰਦਾ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਹੈ ਤੁਹਾਡਾ।
ਇੱਕ ਤੁਸੀਂ ਜਾਣਕਾਰੀ ਦਿਓ ਕਿ ਇਸ ਟਾਈਮ ਕਿਸਾਨ ਚਾਰ ਪਾ ਰਿਹਾ ਤੇ ਜਲਦਬਾਜ਼ੀ ਕਰ ਰਿਹਾ, ਉਹਨਾਂ ਨੂੰ ਸੰਦੇਸ਼ ਦਿਓ ਕਿ ਜੇ ਤੁਸੀਂ ਸਾਰਾ ਕੁਝ ਕਰ ਲਿਆ ਤੇ ਕਿਹੜੀਆਂ-ਕਿਹੜੀਆਂ ਗੱਲਾਂ ਧਿਆਨ ਰੱਖਣਾ, ਦੱਸੋ।
ਹਾਂਜੀ ਦੋਸਤੋ, ਸਾਰੇ ਭਰਾ ਜਿੰਨੇ ਇੱਥੇ ਬੈਠੇ ਆ, ਪਹਿਲਾਂ ਉਹਨਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਠੀਕ ਹੈ ਨਾ। ਬਾਕੀ ਜਿੰਨੇ ਫੇਸਬੁੱਕ ਪੇਜਾਂ ਤੇ ਜੁੜੇ ਆ, ਕਿਸੇ ਵੀ ਪੇਜ ਤੇ ਜੁੜੇ ਆ, ਉਹਨਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਹੁਣ ਮੱਕੇ ਦੇ ਅਚਾਰ ਬਾਰੇ ਵੀਰੋ ਰੋਜ਼ ਕੁਛ ਨਾ ਕੁਛ ਮੈਂ ਦੱਸਦਾ ਰਹਿਣਾ ਤੇ ਕਰਦੇ ਰਹਿੰਦੇ ਆ, ਤੇ ਬਹੁਤ ਸਾਰੀਆਂ ਗਲਤ ਫਹਿਮੀਆਂ ਨੇ ਕਿ ਅਚਾਰ ਮੱਝਾਂ ਦੇ ਲਈ ਗਲਤ ਆ, ਠੀਕ ਆ। ਤਾਂ ਉਹਨਾਂ ਗਲਤ ਫਹਿਮੀਆਂ ਨੂੰ ਵੀ ਦੂਰ ਕਰਨਾ। ਤੇ ਪਹਿਲੀ ਗੱਲ ਸਭ ਤੋਂ ਗੱਲ ਆ ਵੀ ਉਹ ਗਲਤ ਕਿਉਂ ਆ, ਤਾਂ ਆਪਾਂ ਮੱਕੀ ਦੇ ਅਚਾਰ ਦੀ ਜਿਹੜੀ ਸਟੇਜ ਆ ਮੇਨ ਉਹਦੇ ਬਾਰੇ ਦੱਸਣਾ ਵੀ ਅਚਾਰ ਤੁਸੀਂ ਪਾਉਣਾ ਕਦੋਂ ਆ। ਹੁਣ ਤੁਹਾਨੂੰ ਬੜੀ ਬਰੀਕੀ ਦੇ ਵਿੱਚ ਸਮਝਾਵਾਂਗੇ। ਜਿਵੇਂ ਆਹ ਛੱਲੀ ਆ ਰਾਸੀ ਤੀਹ ਤੇਤੀ ਦੀ ਆ, ਠੀਕ ਹੈ ਨਾ, ਇਹ ਚ ਪੂਰੀ ਚ ਦਾਣੇ ਨੇ। ਅੱਧੀ ਛੱਲੀ ਮੈਂ ਜਿੰਨੇ ਭਰਾ ਇੱਥੇ ਬੈਠੇ ਸੀ ਉਹਨਾਂ ਨੂੰ ਦਿਖਾਉਣ ਵਾਸਤੇ ਪਹਿਲਾਂ ਤੋੜਤੀ। ਤੇ ਇਹ ਛੱਲੀ ਨੂੰ ਤੁਸੀਂ ਇਧਰੋਂ ਦੇਖੋਗੇ ਆਹ ਜਗ੍ਹਾ ਤੋਂ, ਤਾਂ ਇਹ ਛੱਲੀ ਦੇ ਵਿੱਚ ਜਿਹੜਾ ਆਹ ਹਲੇ ਗੁਲਾਬੀ ਰੰਗ ਦਾ ਨਹੀਂ ਹੋਇਆ, ਵਿੱਚੋਂ ਚਿੱਟੇ ਰੰਗ ਦਾ ਗੁੱਲ ਪਿਆ, ਤਾਂ ਇਹਦਾ ਮਤਲਬ ਇਹ ਮੱਕੀ ਦਾ ਮੇਰੇ ਮੁਤਾਬਕ ਹਲੇ ਪੰਦਰਾਂ ਦਿਨ ਅਚਾਰ ਪਾਉਣ ਵਾਲਾ ਨਹੀਂ। ਬਾਈ ਨੇ ਭਾਵੇਂ ਤੁਹਾਨੂੰ ਤੇਤੀ ਦਿਨ ਕਹਿਤਾ, ਪਚਾਸੀ ਕਹਿਤਾ, ਤਿਰਾਸੀ ਕਹਿਤਾ, ਨਹੀਂ ਚਾਰ ਘੱਟੋ ਘੱਟ ਤੁਸੀਂ ਨੱਬੇ ਦਿਨਾਂ ਤੇ ਪਾਉਣਾ, ਉਦੋਂ ਪਹਿਲਾਂ ਪਾਉਣਾ ਨਹੀਂਗਾ। ਨੱਬੇ ਦਿਨ ਮੰਨਣੇ ਆ ਜਦੋਂ ਤੋਂ ਤੁਸੀਂ ਇਹ ਮੱਕੀ ਬੀਜ ਲਈ, ਚਾਹੇ ਜਿਹੜੀ ਮਰਜ਼ੀ ਮੱਕੀ ਦਾ ਬੀਜ ਬੀਜ ਲਿਆ। ਤੇ ਦੂਜੀ ਗੱਲ ਤੁਸੀਂ ਕੀ ਕਰਦੇ ਹੋ ਜਦੋਂ ਅਚਾਰ ਪਾਉਂਦੇ ਹੋ, ਆਹ ਦਾਣਿਆਂ ਦਾ ਸਾਈਜ਼ ਦੇਖੋ ਮਾੜਾ ਜਿਹਾ, ਸਾਰੇ ਭਰਾ ਦਿਖਾ ਦਿਓ ਆਹ ਦਾਣਿਆਂ ਦਾ ਸਾਈਜ਼ ਕੀ ਆ, ਠੀਕ ਹੈ ਨਾ। ਤੇ ਜਦੋਂ ਇਹਨਾਂ ਦਾਣਿਆਂ ਦਾ ਸਾਈਜ਼ ਤੁਸੀਂ ਅੱਜ ਤੋਂ ਪੰਦਰਾਂ ਦਿਨਾਂ ਨੂੰ ਦੇਖੋਗੇ, ਆਪਾਂ ਮੈਂ ਬਾਈ ਪਿੰਦੀ ਕੋਲੇ ਦੁਬਾਰੇ ਸਪੈਸ਼ਲ ਆਉਂਗਾ, ਉਧਰ ਤੁਹਾਨੂੰ ਦੁਬਾਰੇ ਸਾਈਜ਼ ਦਿਖਾਵਾਂਗੇ। ਆਹ ਦਾਣਿਆਂ ਦੇ ਸਾਈਜ਼ ਤੇ ਨਿਗਾਹ ਮਾਰ ਲਓ, ਇਹਦੇ ਨਾਲ ਅੱਧਾ ਗੁੱਲ ਪੱਟਿਆ ਗਿਆ ਹਲੇ ਥੱਲਿਓਂ, ਠੀਕ ਹੈ ਨਾ। ਜੇ ਇਹਦਾ ਸਹੀ ਸਾਈਜ਼ ਲਾਈਏ ਦਾਣੇ ਦਾ ਤਾਂ ਉਹ ਆਹ ਸਾਈਜ਼ ਆ, ਠੀਕ ਹੈ ਨਾ? ਜਿੱਦੇ ਨੇ ਬਣਨਾ ਉਦੇ ਇਹਦਾ ਸਾਈਜ਼ ਹੋਣਾ ਆਹਾ। ਹੁਣ ਆਹ ਹੱਥ ਦੇ ਵਿੱਚ ਤੁਸੀਂ ਫਰਕ ਦੇਖ ਲਓ ਸਾਰੇ। ਤਾਂ ਇਹ ਦਾਣੇ ਨੂੰ ਜਦੋਂ ਭੰਨਦੇ ਆ ਤਾਂ ਇਹਦੇ ਵਿੱਚੋਂ ਆ ਪਿਚਕਾਰੀ ਵੱਜੀ ਦੁੱਧ ਦੀ, ਠੀਕ ਹੈ ਨਾ? ਸਾਰੇ ਭਰਾ ਇੱਥੇ ਚਾਰ ਪਾਉਂਦੇ ਆ, ਪਝੱਤਰ ਦਿਨਾਂ ਦੀ ਮੱਕੀ ਨੂੰ ਚੁੰਬੜੇ ਹੋਏ ਆ। ਬਾਅਦ ਚ ਕਹਿਣਗੇ ਜੀ ਪਝੱਤਰ ਦਿਨਾਂ ਲਈ ਸਾਡਾ ਚਾਰ ਖਰਾਬ ਹੋ ਗਿਆ, ਸਾਡੇ ਪਸ਼ੂ ਖਰਾਬ ਹੋ ਗਏ। ਜਦੋਂ ਇਸ ਦਾ ਚਾਰ ਪਾਉਂਦੇ ਤਾਂ ਉੱਲੀ ਉਹਨੂੰ ਲੱਗਣੀ ਆ। ਤੇ ਇਹ ਗਲਤੀ ਦਾ ਇੱਕ ਸਮਾਧਾਨ ਦੱਸਦਾ ਵੀ ਕੀ ਆ। ਜੇ ਤੁਸੀਂ ਗਿੱਲੀ ਮੱਕੀ ਦਾ ਚਾਰ ਪਾ ਵੀ ਲਿਆ, ਟੋਆ ਦੱਬ ਵੀ ਲਿਆ, ਤਾਂ ਉਹਨੂੰ ਧੁੱਪ ਲਵਾ ਦਿਓ ਪੰਜ ਕੁ ਦਿਨ, ਉਹਦੇ ਉੱਤੋਂ ਕਾਗਜ਼ ਲਾ ਦਿਓ ਤਾਂ ਕਿ ਉਹਦੇ ਵਿੱਚ ਜਿਹੜੀ ਐਕਸਟਰਾ ਨਮੀ ਆ ਉਹ ਉੱਡ ਜੇ, ਤੁਹਾਡਾ ਚਾਰ ਕਿਸੇ ਕੰਮ ਦਾ ਰਹਿ ਜਾਊਗਾ, ਠੀਕ ਹੈ ਨਾ? ਜੇ ਉਹਦੇ ਵਿੱਚ ਤੁਸੀਂ ਸਾਰੀ ਨਮੀ ਬੰਦ ਕਰਤੀ, ਜਿਹੜਾ ਪਾਣੀ ਥੱਲੇ ਉੱਡ ਕੇ ਕਾਗਜ਼ ਦੇ ਨਾਲ ਲੱਗੂਗਾ ਉਹਦੇ ਵਿੱਚ ਨਿਰੀ ਟੌਕਸਨ ਹੈ। ਜਿਹੜੀ ਉਹ ਟੌਕਸਨ ਕਾਗਜ਼ ਦੇ ਨਾਲ ਜਾ ਲੱਗੀ ਤਾਂ ਉਹਨੇ ਮੁੜ ਕੇ ਕਾਗਜ਼ ਨਾਲੋਂ ਥੱਲੇ ਜਾਣਾ। ਜਿਹੜੀ ਉੱਲੀ ਤੁਹਾਡੀਆਂ ਅੱਖਾਂ ਨੂੰ ਚਿੱਟੀ ਜਾਂ ਕਾਲੀ ਉੱਲੀ ਦਿਖ ਜਾਂਦੀ ਆ, ਉਹ ਤਾਂ ਤੁਸੀਂ ਕੱਢ ਦਿੰਦੇ ਹੋ। ਜਿਹੜੀ ਪਾਣੀ ਦੇ ਰੂਪ 'ਚ ਉੱਲੀ ਥੱਲੇ ਵਗ ਗਈ, ਉਹਨੂੰ ਕੌਣ ਕੱਢੂਗਾ? ਉਹ ਸਾਰੇ ਚਾਰ ਦੇ ਵਿੱਚ ਮਿਕਸ ਹੋ ਗਈ। ਪਸ਼ੂਆਂ ਦੇ ਨਾ ਰਹਿਣ ਦਾ ਕਾਰਨ ਆ ਟੌਕਸਨ, ਨਾ ਕਿ ਚਾਰ। ਜਿਹੜੀ ਟੌਕਸਨ ਤੁਸੀਂ ਪਾਉਂਦੇ ਹੋ ਉਹਦੇ ਕਰਕੇ ਤੁਹਾਡੇ ਪਸ਼ੂ ਗੱਭਣ ਨਹੀਂ ਰਹਿੰਦੇ। ਦੂਜੀ ਗੱਲ, ਚਾਰ ਦੇ ਨਾਲ ਕਣਕ ਦਾ ਦਾਣਾ, ਮੱਕੀ ਦਾ ਦਾਣਾ ਇਹ ਪਾਈ ਜਾਂਦੇ ਆ ਸਾਡੇ ਭਰਾ, ਜਾਂ ਜੌਂ ਪਾ ਲੈਂਦੇ ਆ। ਸਾਰੇ ਅਨਾਜ ਦੇ ਤੇ ਪ੍ਰੋਟੀਨ ਉਹਨੂੰ ਦਿੱਤੀ ਨਹੀਂ ਕਿਤੋਂ, ਤਾਂ ਉਹਦੇ ਨਾਲ ਮੈਸਾਂ ਮੋਟੀਆਂ ਹੋ ਜਾਂਦੀਆਂ ਨੇ, ਚਰਬੀ ਵੱਧ ਜਾਂਦੀ ਆ ਤੇ ਉਹ ਦੁੱਧ ਵੀ ਨਹੀਂ ਦਿੰਦੀ। ਤਾਂ ਕਾਰਨ ਕੀ ਆ? ਜੇ ਤੁਸੀਂ ਚਾਰ ਪਾਉਂਦੇ ਹੋ, ਬਹੁਤਾ ਕੁਝ ਨਹੀਂ ਪਾਉਣਾ, ਫੀਡ ਨਹੀਂ ਪਾਉਣੀ, ਇੱਕ ਟੌਕਸਨ ਬੈਂਡਰ, ਇੱਕ ਪਾਊਡਰ, ਇੱਕ ਸਰੋਂ ਦੀ ਖਲ ਜਾਂ ਬੜੇਵੇਂ ਦੀ ਖਲ ਲੈ ਲਓ ਜਾਂ ਸੋਇਆ ਦੀ ਖਲ, ਚਾਰ ਦੇ ਵਿੱਚ ਸਿਰਫ ਇਹੀ ਰਲਾਉਣੀ ਹੈ। ਤੁਹਾਡਾ ਪਸ਼ੂ ਦੁੱਧ ਵੀ ਪੰਦਰਾਂ ਸਤਾਰਾਂ ਲੀਟਰ ਦੇਈ ਜਾਊ ਕੱਲਾ ਚਾਰ ਖਾ ਕੇ, ਤੇ ਗੱਭਣ ਵੀ ਟਾਈਮ ਨਾਲ ਹੋਊਗਾ ਤੇ ਕਿਸੇ ਤਰ੍ਹਾਂ ਦਾ ਨੁਕਸਾਨ ਵੀ ਨਹੀਂ ਹੋਊ, ਤੁਹਾਡੇ ਪੈਸੇ ਵੀ ਨਹੀਂ ਲੱਗਣੇ। ਜਿਹੜੇ ਤੁਸੀਂ ਅੱਜ ਲਾ ਤੇ ਚਾਰ ਤੇ ਮੁੜ ਕੇ ਸਾਲ ਭਰ ਪਸ਼ੂਆਂ ਤੇ ਖਰਚਾ ਕਰਨਾ ਹੀ ਨਹੀਂ। ਮੇਰੇ ਘਰੇ ਜਾ ਕੇ ਪਰਚੀ ਦੇਖ ਸਕਦੇ ਹੋ, ਫੀਡ ਲਿਆਂਦੀ ਨੂੰ ਤਿੰਨ ਮਹੀਨੇ ਹੋ ਗਏ ਚਾਰ। ਮੱਝ ਤਾਜੀ ਸੂਈ ਆ, ਉਹਦੇ ਵਾਸਤੇ ਵੀ ਨਹੀਂ ਲਿਆਂਦੀ ਹਲੇ। ਕੱਲੇ ਚਾਰ ਤੇ ਸੋਲਾਂ ਕਿਲੋ ਦੁੱਧ ਕੱਢਦੀ ਅੱਜ, ਜਿਹੜਾ ਮਰਜ਼ੀ ਜਾ ਕੇ ਚੋਲੋ। ਖਲ ਪਾਉਣਾ ਜ਼ਰੂਰ ਨਾਲ, ਕਿਲੋ ਕਛੋਲੇ ਖਲ। ਬਾਕੀ ਆ ਮੱਕੀ ਦੀ ਗੱਲ ਆ ਜਿਹੜੀ ਆਪਾਂ ਲੈਣੀ ਆ ਮੇਨ, ਤਾਂ ਇਹਨੂੰ ਤੁਸੀਂ ਮਿੱਤਰੋ ਇੱਥੇ ਜੇ ਘਟਾਉਂਦੇ ਹੋ ਆਹ ਛੋਟਾ ਦਾਣਾ, ਤਾਂ ਇਹ ਜੇ ਮੱਕੀ ਹੁਣ ਚਾਲੀ ਮਣ ਨਿਕਲਣੀ ਆ ਤੁਹਾਡੀ ਕਿੱਲੇ ਦੀ, ਤਾਂ ਜੇ ਇਹਨੂੰ ਪੰਦਰਾਂ ਦਿਨ ਦੇ ਦੋਗੇ ਤਾਂ ਅੱਸੀ ਮਣ ਨਿਕਲੂ। ਤੇ ਝੋਨਾ ਤੁਸੀਂ ਕਿੰਨਾ ਵੱਧ ਕੱਢ ਲਓਗੇ? ਦਸ ਮਣ। ਜੇ ਦਸ ਦਿਨ ਪਹਿਲਾਂ ਬੀਜ ਦੋ ਦਸ ਮਣ ਵੱਧ ਜੂ, ਐਦੂ ਤਾਂ ਜ਼ਿਆਦਾ ਘੱਟ ਤਾਂ ਵੱਧਦਾ ਹੈ ਨਹੀਂ। ਮੱਕੀ ਤੁਸੀਂ ਚਾਲੀ ਮਣ ਕਮਾਉਂਦੇ ਹੋ, ਤੀਹ ਮਣ ਦਾ ਘਾਟਾ ਕਾਹਦੇ ਵਾਸਤੇ ਪਾਉਂਦੇ ਆਪਾਂ? ਮੱਕੀ ਤੁਸੀਂ ਬੀਜਤੀ, ਖਰਚਾ ਤੁਸੀਂ ਕਰਤਾ, ਬਾਈ ਵਾਲੀ ਗੱਲ, ਬੀਜ ਤੁਸੀਂ ਪਾਤਾ, ਸਪਰੇਅ ਤੁਸੀਂ ਕਰ ਲਈ, ਇੱਕ ਪੈਰਾਂ ਥੱਲੇ ਅੱਗ ਮੱਚਦੀ ਆ ਵੀ ਛੇਤੀ ਚਾਰ ਪਾ ਦੀ ਗੁਆਂਢੀਆਂ ਨੇ ਪਤਾ।
ਤਾਂ ਇਸ ਕਰਕੇ ਇਹ ਨੁਕਸਾਨ ਨਾ ਕਰੋ। ਜਿੱਦੇ ਦਾਣੇ ਦਾ ਸਾਈਜ਼ ਐਡਾ ਹੋ ਗਿਆ, ਲਾਲ ਰੰਗ ਦਾ ਇਹ ਦਾਣਾ ਹੋ ਗਿਆ, ਵਿੱਚ ਚਿੱਟਾ ਜਿਹਾ ਧੱਬਾ ਆ ਗਿਆ, ਸੋਹਣਾ ਲੱਗਣ ਲੱਗ ਗਿਆ ਦੇਖਣ ਨੂੰ, ਠੀਕ ਆ। ਤੇ ਦਾਣੇ ਐ ਕੱਢ ਕੇ ਖਾਵੋ ਤੁਸੀਂ, ਫਟਾਫਟ ਨਿਕਲਣ। ਜਿੱਦੇ ਮੁਰਮਰੇ ਬਣਾਉਣ ਵਾਲੀ ਮੱਕੀ ਹੋ ਗਈ, ਜਿਹਨੂੰ ਕਹਿੰਦੇ ਮੁਰਮਰੇ ਹੁਣ ਬਣ ਜਾਣਗੇ ਇਹਦੇ, ਤਾਂ ਮੁਰਮਰੇ ਵਾਲੀ ਸਟੇਜ ਤੇ ਆ ਕੇ ਤੁਸੀਂ ਇਹਦਾ ਚਾਰ ਪਾਉਣਾ। ਫਿਰ ਚਾਰ ਨੂੰ ਪੂਰਾ ਟਾਈਟ ਕਰਨਾ ਲੱਤੜ ਕੇ। ਇੱਕ ਦਿਨ ਤੁਸੀਂ ਉਹਦੀ ਹਵਾ ਲਵਾਉਣੀ ਆ, ਜਦੋਂ ਉੱਥੇ ਜਾ ਕੇ ਸਟੇਜ ਤੇ ਚਾਰ ਪਾਉਂਗੇ, ਬਾਹਲੀ ਹਵਾ ਲਵਾਉਣ ਦੀ ਲੋੜ ਨਹੀਂ। ਚਾਰ ਨੂੰ ਢੱਕ ਦਿਓ, ਨਾ ਚਾਰ ਨੂੰ ਆਵੇ ਉੱਲੀ, ਨਾ ਲੱਗੇ ਫੰਗਸ। ਜਿਹੜੀਆਂ ਫੰਗਸ ਵਾਲੀਆਂ ਦਵਾਈਆਂ ਆਉਂਦੀਆਂ ਨੇ, ਉਹ ਜੇ ਤੁਸੀਂ ਪਾਉਣੀ ਆ ਤਾਂ ਕਿਸੇ ਬ੍ਰਾਂਡਡ ਕੰਪਨੀ ਦੀ ਪਾਉਣੀ ਆ, ਪਰ ਜੇ ਤੁਸੀਂ ਚਾਰ ਨੂੰ ਸੁਕਾ ਕੇ ਪਾਉਂਗੇ, ਜਿਹੜੀ ਸਟੇਜ ਆਪਾਂ ਤੁਹਾਨੂੰ ਦੱਸੀ ਆ, ਫਿਰ ਉਹ ਵੀ ਪਾਉਣ ਦੀ ਲੋੜ ਨਹੀਂ, ਉਹ ਵੀ ਤੁਹਾਡਾ ਖਰਚਾ ਬਚ ਜਾਣਾ। ਜਿੱਥੇ ਤੁਹਾਡੀ ਮੱਕੀ ਕਿੱਲੇ ਦੀ ਇੱਕ ਸੌ ਤੀਹ ਕੁਇੰਟਲ ਜਾਂ ਚਾਲੀ ਨਿਕਲਣੀ ਆ, ਉੱਥੇ ਦੋ ਸੌ ਕੁਇੰਟਲ ਨਿਕਲੂ। ਜਿਹੜਾ ਸੱਤਰ ਕੁਇੰਟਲ ਤੁਹਾਡਾ ਚਾਰ ਵੱਧ ਗਿਆ, ਉਹ ਚਾਰ ਸੌ ਰੁਪਏ ਕੁਇੰਟਲ ਹੀ ਲਾ ਲਓ, ਅਠਾਈ ਹਜ਼ਾਰ ਰੁਪਏ ਦਾ ਵੱਧ ਗਿਆ, ਪੈਂਤੀ ਚਾਲੀ ਦਾ ਤੁਹਾਡਾ ਝੋਨਾ ਨਿਕਲਣਾ, ਠੀਕ ਹੈ ਨਾ। ਵੱਧੋ ਵੱਧ ਸੱਠ ਦਾ ਨਿਕਲਿਆ। ਝੋਨੇ ਬਾਰੇ ਮੈਨੂੰ ਪਤਾ ਨਹੀਂ ਵੀ ਕਿੰਨਾ ਨਿਕਲਦਾ, ਕਿਉਂਕਿ ਨਾ ਆਪਾਂ ਵੱਢਿਆ ਨਾ ਬੀਜਿਆ। ਮੱਕੀ ਦਾ ਪਤਾ ਵੀ ਕਿੰਨੀ ਨਿਕਲਦੀ ਆ, ਕਿੰਨਾ ਘਾਟਾ ਤੁਹਾਨੂੰ ਪੈਣਾਗਾ। ਜੇ ਆਪਾਂ ਮੋਟਾ ਮੋਟਾ ਲਾ ਲਈਏ, ਵੀਹ ਹਜ਼ਾਰ ਰੁਪਏ ਕਿੱਲੇ ਦਾ ਘਾਟਾ ਜੇ ਪੰਦਰਾਂ ਦਿਨ ਪਹਿਲਾਂ ਵੱਢਦੇ ਹੋ। ਬਾਕੀ ਭਰਾਵਾਂ ਦੀ ਪ੍ਰੋਬਲਮ ਆ ਜਾਂਦੀ ਆ ਵੀ ਮੀਂਹ ਪਊਗਾ ਜੀ। ਹੁਣ ਤਾਂ ਮੀਂਹ ਵਾਲਾ ਹੱਲ ਵੀ ਹੋ ਗਿਆ, ਹੁਣ ਮੀਂਹ ਤੋਂ ਕਾਹਤੇ ਡਰਦੇ ਹੋ? ਹੁਣ ਤਾਂ ਫੋਰ ਬਾਈ ਫੋਰ ਮਸ਼ੀਨਾਂ ਆਉਂਦੀਆਂ ਨੇ, ਪੰਜ ਹਜ਼ਾਰ ਰੁਪਇਆ ਵੱਧ ਲੈ ਲੂ। ਜਿੱਥੇ ਸੱਤ ਹਜ਼ਾਰ ਚ ਪਾਉਣਾ, ਉਹ ਬਾਰਾਂ ਚ ਪਾ ਦੇਣਗੇ, ਨਾਲੇ ਟੋਏ ਤੇ ਖੜ ਜਾਓ, ਲੈ ਕੇ ਵੱਢ ਕੇ ਤੁਹਾਡੇ ਟੋਏ 'ਚ ਸਿੱਟ ਕੇ ਜਾਣਗੇ। ਜੇ ਪੰਜ ਹਜ਼ਾਰ ਰੁਪਇਆ ਵੀ ਵੱਧ ਲੈਂਦੇ ਆ, ਪੰਦਰਾਂ ਹਜ਼ਾਰ ਤੁਹਾਨੂੰ ਫੇਰ ਵੀ ਬਚਦਾ। ਪੰਦਰਾਂ ਹਜ਼ਾਰ ਬਚੂਗਾ, ਉਨੀ ਮੱਕੀ ਵੱਧ ਨਿਕਲੇ। ਤਾਂ ਇੰਨੀਆਂ ਕੁ ਗੱਲਾਂ ਦੀ ਦੋਸਤੋ, ਇੱਥੇ ਮੱਕੀ ਦਾ ਚਾਰ ਨਹੀਂ ਪਾਉਣਾ। ਜਿੱਦੇ ਤੁਹਾਡੀ ਮੱਕੀ ਦੇ ਵਿੱਚੋਂ ਐਸ ਲੋਟ ਤੇ ਫੁੱਟ ਕੇ ਆਹ ਦੁੱਧ ਦੇ ਐਸ ਲੋਟ ਉੱਡਣੋਂ ਹਟ ਗਿਆ ਵਿੱਚੋਂ, ਆਹ ਦੇਖੋ, ਇਹਨੂੰ ਐ ਭੰਨਦੇ ਹੋ ਤਾਂ ਇਹ ਚੋਂ ਸਾਰੇ ਚੋਂ ਦੁੱਧ ਨਿਕਲਦਾ। ਆਹ ਆਹ ਚੀਜ਼ ਹੈ, ਆਹ ਚੀਜ਼ ਨਹੀਂ ਨਿਕਲਣੀ ਚਾਹੀਦੀ, ਐਸ ਲੋਟ ਤੇ ਚਿੱਟਾ ਨਹੀਂ ਹੋਣਾ ਚਾਹੀਦਾ। ਜਿਹੜੇ ਭਰਾ ਇਹ ਕਹਿੰਦੇ ਆ ਕਿ ਇਹ ਤਾਂ ਆਟਾ ਬਣ ਕੇ ਜੀ ਪੱਤਿਆਂ ਨੂੰ ਲੱਗ ਗਿਆ,
ਹਾਂ, ਵਿੱਚ ਕਹਿ ਦਿੰਦੇ ਆਂ ਵੀ ਪੱਤਿਆਂ ਤੇ ਲੱਗ ਜੀ।
ਕਹਿੰਦੇ ਨਾ ਆਟਾ ਬਣ ਕੇ ਪੱਤਿਆਂ ਨੂੰ ਲੱਗ ਗਿਆ, ਜਿਹਨੂੰ ਨੱਚਣਾ ਨਹੀਂ ਆਉਂਦਾ ਉਹ ਕਹਿੰਦਾ ਵਿਹੜੇ 'ਚ ਨੁਕਸ ਹੈ।
ਨਾ ਲੱਗਦਾ।
ਠੀਕ ਆ ਨਾ, ਵੀ ਵਿਹੜਾ ਸਹੀ ਨਹੀਂ ਤੁਹਾਡਾ, ਇਸ ਕਰਕੇ ਹੀ ਨੱਚਣਾ ਪਊਗਾ। ਇਹ ਪੱਤਿਆਂ ਨੂੰ ਆਟਾ ਨਹੀਂ ਲੱਗਦਾ, ਪੱਤਿਆਂ ਨੂੰ ਪਾਣੀ ਲੱਗਦਾ, ਇਹਦੀ ਸਹੀ ਸਟੇਜ ਨਹੀਂ। ਜੇ ਮੱਝ ਨੂੰ ਵੀ ਆਪਣੇ ਪੰਦਰਾਂ ਦਿਨ ਪਹਿਲਾਂ ਸੂਪੇ, ਉਹ ਚੱਜ ਨਾਲ ਦੁੱਧ ਤੇ ਨਹੀਂ ਆਉਂਦੀ। ਮੱਕੀ ਤੁਸੀਂ ਪੰਦਰਾਂ ਦਿਨ ਪਹਿਲਾਂ ਜਾਂ ਸਵਾਈ ਲਾ ਲਓ ਜਾਂ ਵੱਢ ਲਈ ਲਾ ਲਓ, ਤੇ ਫਿਰ ਉਹਨੇ ਸਹੀ ਰਿਜ਼ਲਟ ਤੁਹਾਨੂੰ ਕਿੱਥੋਂ ਦੇਣਾ? ਜੇ ਸਹੀ ਰਿਜ਼ਲਟ ਦੇਣਾਗਾ ਤਾਂ ਮੱਕੀ ਦਾ ਚਾਰ ਪੰਦਰਾਂ ਦਿਨ ਪਹਿਲਾਂ ਨਹੀਂ ਪਾਉਣਾ। ਫਰਕ ਪੰਦਰਾਂ ਦਿਨਾਂ ਦੀ ਹੁੰਦਾ, ਇਦੋਂ ਵੱਧ ਹੁੰਦਾ ਨਹੀਂ। ਪੰਦਰਾਂ ਦਿਨਾਂ ਦੀ ਤੇਜ਼ੀ ਆ। ਸਾਡੇ ਪਿੰਡ ਬਹੁਤੇ ਦੱਬੀ ਜਾਂਦੇ ਆ। ਜਿਹੜੇ ਮੁੰਡੇ ਦੀ ਉਹਦੇ ਮੈਂ ਵੀਡੀਓ 'ਚ ਵੀ ਦਿਖਾਈ ਤੀ ਕਿ ਭੂਰੀ ਨੇ ਕੱਲ ਨੂੰ ਚਾਰ ਪਾ ਦੇਣਾ, ਉਹਦੀ ਆਪਦੀ ਮਸ਼ੀਨ ਆ, ਉਹਨੇ ਪਾ ਦੇਣਾ, ਵੱਢ ਕੇ ਕੱਚੀ ਉਹ ਸਿੱਟ ਦੇਣੀ ਆ ਮੱਕੀ। ਤਾਂ ਇਸ ਕਰਕੇ ਦੋਸਤੋ ਇੰਨੀਆਂ ਕੁ ਗੱਲਾਂ ਦੀ ਸਾਰੇ ਭਰਾਵਾਂ ਦਾ ਧੰਨਵਾਦ ਆ ਜਿੰਨੇ ਜੁੜੇ ਹੋ। ਬਾਕੀ ਰਾਸੀ ਵਾਲੇ ਬਾਈਆਂ ਦਾ, ਤੀਹ ਤੇਤੀ ਵਾਲਿਆਂ ਦਾ ਧੰਨਵਾਦ ਆ। ਆਹ ਮੱਕੀ ਨੂੰ ਦੇਖ ਕੇ ਮੇਰਾ ਜੀ ਕਰਦਾ ਵੀ ਗਾਹਾਂ ਨੂੰ ਆਪਾਂ ਆਪਦੇ ਬਾਣ 'ਚ ਤੀਹ ਤੇਤੀ ਲਾਵਾਂਗੇ।
ਠੀਕ ਹੈ ਨਾ? ਵੀ ਅੱਜ ਤੋਂ ਹੀ ਬੁੱਕ ਕਰ ਲਈ ਮੇਰਾ, ਤਿੰਨ ਕਿੱਲਿਆਂ ਦਾ ਆਪਾਂ ਲਾਉਣਾ ਹੈਗਾ, ਉਹਦੇ ਦੇ ਜੀਗਾ।
ਡਾਕਟਰ ਸਾਹਿਬ, ਇਹ ਸੇਵਾ ਹੈ ਕਿਸਾਨ ਦੀ।
ਹਾਂ,
ਇਹ ਸਭ ਤੋਂ ਪਹਿਲਾਂ ਜਦੋਂ ਬੀਜ ਦੀ ਚੋਣ ਹੁੰਦੀ ਆ ਤੇ ਸਭ ਤੋਂ ਪਹਿਲੀ ਜੇਬ ਦੀ ਬਚਤ ਅੱਧੇ ਰੇਟ ਤੇ ਕਿਸਾਨ ਨੂੰ ਮਿਲਦਾ।
ਬਾਕੀ ਸਾਰਿਆਂ ਨੂੰ ਜੀ ਆਇਆਂ ਨੂੰ ਜੀ, ਜਿਹੜੇ ਭਰਾ ਸਾਰੇ ਪਹੁੰਚੇ ਆ, ਧੰਨਵਾਦ ਬਹੁਤ ਬਹੁਤ।
ਸਪੈਸ਼ਲ ਡਾਕਟਰ ਸਾਹਿਬ ਜਿਹੜੇ ਆਏ, ਇਹਨਾਂ ਦਾ ਨਾਮ ਲੈ ਕੇ।
ਤਾਂ ਡਾਕਟਰ ਜਗਜੀਤ ਜੀ ਆਏ ਅੱਜ, ਇਹੀ ਸਮਝਾਇਆ। ਦੇਖੋ ਬਹੁਤ ਗੱਲਾਂ ਹਨਾ, ਕਈ ਵਾਰੀ ਸਾਥੋਂ ਵੀ ਮਿਸ ਹੋ ਜਾਂਦੀਆਂ ਜਿਹੜੀਆਂ ਗੱਲਾਂ ਇਹਨਾਂ ਨੇ ਬਹੁਤ ਕੰਮ ਦੀਆਂ ਦੱਸੀਆਂ। ਤਾਂ ਬਾਕੀ ਤਜਿੰਦਰ ਡਾਕਟਰ ਆਇਆ ਹੋਇਆ, ਤਾਂ ਬਾਈ ਜਸਵੀਰ ਆਇਆ ਹੋਇਆ, ਦਵਿੰਦਰ ਬੈਠਾ ਉੱਧਰ, ਨਵੀਂ ਡਾਕਟਰ ਆਇਆ ਹੋਇਆ, ਤੇ ਬਾਕੀ ਸਾਰੇ ਭਰਾ ਸਾਰੇ ਸੱਜਣ ਮਿੱਤਰੀ ਆਪਣੇ ਤੇ ਆਪਦੇ ਮੇਨ ਮੇਨ ਭਰਾ, ਬਸ ਮੇਨ ਮੇਨ ਬੰਦੇ ਹੀ ਆ ਜਾਣੀ ਕਿ। ਤਾਂ ਉਹ ਵੀ ਆਏ ਸੀਗਾ ਵੀ ਸਾਰੇ, ਕਿਉਂਕਿ ਇਹ ਪਸ਼ੂ ਰੱਖਣ ਦੇ ਹੁਣ ਸਾਰੇ ਸ਼ੌਂਕੀ ਆ ਤੇ ਥੋੜੇ ਥੋੜੇ ਪਸ਼ੂ ਸਾਰਿਆਂ ਕੋਲੇ ਹੁਣ ਲਦਾਖ ਕੋਲੇ ਵੀ, ਇਸੇ ਕਰਕੇ ਐ ਸੀਗਾ ਵੀ ਆਪਾਂ ਨੂੰ ਸਮਝਣ ਦੀ ਲੋੜ ਆ ਹਨਾ, ਕਿਉਂਕਿ ਹੁਣ ਆਪਾਂ ਕਈ ਮੱਕੀਆਂ ਦੇਖੀਆਂ, ਹੁਣ ਉਹ ਯਾਰ ਦੋਸਤ ਥੋੜੀ ਜਿਹੀ ਕਾਹਲੀ ਕਰ ਜਾਂਦੇ ਆ ਵੀ ਯਾਰ ਉਹਨੇ ਚੱਕ ਦੀ ਕੁਛ ਨਹੀਂ ਹੁੰਦਾ, ਆਪਾਂ ਤਾਂ ਕੱਖ ਹੀ ਵੱਢਣੇ ਆ, ਠੀਕ ਆ। ਉਹ ਕੱਖਾਂ ਦੇ ਤੌਰ ਤੇ ਮਤਲਬ ਸਾਂਭ ਲੈਂਦੇ ਆ, ਪਰ ਸਹੀ ਮਾਇਨੇ ਤਾਂ ਇਹ ਆ ਵੀ ਜੇ ਮੱਕੀ ਤਾਂ ਆਪਾਂ ਟਾਈਮ ਵੀ ਖਰਾਬ ਕਰਦੇ ਆ, ਤਾਂ ਮੱਕੀ ਦੇ ਵਿੱਚ ਦਾਣਾ ਵੀ ਜ਼ਰੂਰੀ ਹੈ। ਜੇ ਆਪਾਂ ਸੱਤਰ ਅੱਸੀ ਮਣ ਕਹਿੰਦੇ ਹੁੰਦੇ ਆ ਵੀ ਆਹ ਟਾਈਮਾਂ ਦੀ ਮੱਕੀ ਨਿਕਲ ਜਾਂਦੀ ਹੈ ਜੇ ਛੱਲੀਆਂ ਦੀ ਕੱਲੀ ਆਪਾਂ ਦਾਣਾ ਕਰੀਏ ਗੱਲ, ਤੇ ਜੇ ਦਾਣੇ ਹੀ ਹੁਣ ਆਪਾਂ ਉਹ ਮਤਲਬ ਕੱਚਾ ਹੀ ਪਤਾ, ਉਹ ਮੰਨ ਲਓ ਨਾ ਸੱਤਰ ਮਣ ਰਹਿ ਗਿਆ ਨਾ ਕੁਛ ਹੋਰ ਗਿਆ, ਇਕੱਲੇ ਗੁੱਲਾਂ ਵਾਲਾ ਕੰਮ ਹੋ ਜਾਂਦਾ, ਉਹ ਦਾਣਾ ਖਤਮ ਹੋ ਜਾਂਦਾ ਸਾਈਜ਼ ਵਾਲੇ ਜਦੋਂ ਟੋਏ 'ਚ ਪਾ ਦਿੰਦੇ ਹਾਂ। ਤਾਂ ਬਾਕੀ ਜਿਵੇਂ ਡਾਕਟਰ ਨੇ ਆਖਿਆ ਸੀਗਾ ਵੀ ਸਾਈਜ਼ ਬਿਨਾਂ ਫਾਰਮਾਂ ਦਾ ਨਹੀਂ ਛੱਡਦਾ। ਬਾਕੀ ਜਿਵੇਂ ਮੈਂ ਅੱਗੇ ਵੀ ਦੱਸ ਦਿੰਦਾ ਤੁਹਾਨੂੰ ਵੀ ਆਪਾਂ ਜਿੰਨਾ ਕੁ ਅਚਾਰ ਪਾਉਣੇ ਆ, ਵੀ ਛੋਟੇ ਕਟਰੂ ਤਿਆਰ ਕਰਨੇ ਆ, ਕੱਟੇ ਹੋ ਗਏ, ਮੱਝਾਂ ਡਰਾਈ ਕਰਤੀਆਂ, ਥੋੜ੍ਹਾ ਸਮਾਂ ਜ਼ਿਆਦਾ ਹੋ ਗਿਆ, ਵੀ ਉਸ ਤੋਂ ਬਾਅਦ ਜਿਹੜਾ ਇਹਦੇ ਨਾਲ ਫੀਡ ਦਾ ਖਰਚਾ ਵੀ ਬਹੁਤ ਘੱਟ ਜਾਂਦਾ। ਤਾਂ ਬਾਕੀ ਮੈਂ ਇੱਕ ਗੱਲ ਇਹ ਆ ਵੀ ਜਦੋਂ ਦਾ ਆਪਾਂ ਅਚਾਰ ਬੀਜਣਾ, ਤੁਸੀਂ ਪੁਰਾਣੀਆਂ ਵੀਡੀਓ ਵੀ ਕੱਢ ਕੇ ਦੇਖੋ, ਤਾਂ ਆਪਾਂ ਦੋ ਹਜ਼ਾਰ ਸਤਾਰਾਂ 'ਚ ਮੱਝ ਰੱਖੀ ਤੇ ਆਪਾਂ ਅਠਾਰਾਂ 'ਚ ਮੇਰੇ ਹਿਸਾਬ ਨਾਲ ਅਚਾਰ ਬੀਜਿਆ ਸੀ ਪਹਿਲੀ ਵਾਰ ਅਠਾਰਾਂ ਉੱਨੀ ਦੇ ਵਿੱਚ।
ਇਹਦਾ ਇੱਕ ਕੰਮ ਕਰਕੇ ਦੇਖ ਸਕਦਾ, ਇਹਦਾ ਪੇਟ ਖਾਲੀ ਕੀਤਾ ਕਰ ਲੈਣਾ, ਉਹ ਪੈ
ਤਾਂ ਉਦੋਂ ਵੀ ਆਪਾਂ ਬਾਈ ਲਖਵਿੰਦਰ ਰਾਸੀ ਤੋਂ ਸਟਾਰਟ ਕੀਤਾ ਸੀ।
ਹੋ ਸਕਦਾ ਉਹ ਚ ਇਹ ਨਿਕਲ ਵੀ ਆਵੇ, ਹੋ ਸਕਦਾ ਅੰਦਰ ਵੀ ਰਹਿ ਜੇ, ਹੋ
ਬਿਲਕੁਲ ਜੀ,
ਅੱਜ ਤੱਕ ਆਪਾਂ ਰਾਸੀ ਤੋਂ ਬਿਨਾਂ ਜਿਹੜੀ ਵੀ ਮੱਕੀ ਆਪਾਂ ਕਦੇ ਨਹੀਂ ਲਾਈ।
ਸਕਦਾ ਕੱਟ ਵੀ ਜਾਵੇ, ਜਾਂ ਫਿਰ ਆਪਰੇਸ਼ਨ ਕਰਾ
ਤਾਂ ਹੁਣ ਵੀ ਜਿਹੜੇ ਹੋਰ ਵੀ ਜਿਵੇਂ ਬੀਆਂ ਦੀਆਂ ਵੈਰਾਈਟੀਆਂ ਆਉਂਦੀਆਂ ਇਹਨਾਂ ਦੀਆਂ ਅੱਡੋ ਅੱਡ ਆ ਜਾਂਦੀਆਂ ਹਨਾ, ਤੀਹ ਤੇਤੀ ਆ ਗਈ, ਜਾਂ ਹੁਣ ਜਿਵੇਂ ਕੱਖਾਂ ਦੇ ਵਿੱਚ ਚਰੀ ਵੀ ਆਉਂਦੀ ਹੈ ਨਾ, ਦੋ ਤਿੰਨ ਭਾਂ ਦੀ ਆਉਂਦੀ ਹੈ, ਵੀ ਜਿਵੇਂ ਆਪਾਂ ਵੱਢ ਵਿੱਚ ਕਈ ਵਾਰੀ ਮਜ਼ਾਕ ਮੰਨਦੇ ਆ, ਵਿੱਚ ਰਾਸੀ ਦੀ ਇੱਕ ਚਰੀ ਆਉਂਦੀ ਹੈ ਇਹਨਾਂ ਦੀ, ਤਾਂ ਉਹਦੀ ਹਾਈਟ ਵੀ ਕੰਪਨੀ ਕਹਿੰਦੀ ਆ ਵੀ ਸੋਲਾਂ ਫੁੱਟ, ਠੀਕ ਹੈ, ਸੋਲਾਂ ਤੋਂ ਉਹ ਕਹਿੰਦੇ ਵਿੱਚ ਵਿੱਚ ਤਾਂ ਉੱਨੀ ਫੁੱਟ ਤੱਕ ਚਲੀ ਜਾਂਦੀ ਹੈ।
ਉਹ। ਤੂੰ ਮੈਨੂੰ ਵੀਡੀਓ ਭੇਜ।
ਤਾਂ ਜੇ ਆਪਾਂ ਗੱਲ ਕਰੀਏ ਵਿੱਚ ਅਗਲਾ ਕਹਿੰਦਾ ਯਾਰ ਪਤਲਾ ਜਿਹਾ ਟਾਂਡਾ ਹੋਊਗਾ ਵੀ ਡਿੱਗ ਪਊ, ਪਰ ਨਹੀਂ, ਹੁਣ ਜਿਹੜੀਆਂ ਮਤਲਬ ਡੇਢ ਕੁ ਮਹੀਨੇ ਦੀ ਵੀ ਚਰੀ ਹੈ ਨਾ, ਉਹਦੇ ਇੰਨੇ ਇੰਨੇ ਮੋਟੇ ਟਾਂਡੇ ਆ। ਤਾਂ ਜਿਵੇਂ ਮੰਨ ਲਓ ਦਾਤੀ ਮਾੜੀ ਜਿਹੀ ਪਾਉਣਾ ਤਾਂ ਇੰਨਾ ਕੁ ਪੋਲਾ ਉਹ ਮਤਲਬ ਵੱਢਿਆ ਜਾਂਦਾ। ਤਾਂ ਉੱਦਾਂ ਦੀਆਂ ਮਤਲਬ ਜਦੋਂ ਆਪਾਂ ਨਾਲ ਦਾ ਬੀਜ ਬਹੁਤ ਘੱਟ ਪੈਂਦੇ ਆ, ਠੀਕ ਹੈ, ਜਿਵੇਂ ਮਤਲਬ ਥੋੜ੍ਹਾ ਥੋੜ੍ਹਾ ਮਤਲਬ ਕਿੱਲੋ ਕੁ ਬੀਜ ਕਨਾਲ ਦਾ ਮੰਨ ਲਓ, ਡੇਢ ਕਿੱਲੋ ਮੰਨ ਲਓ, ਜਿਹੜੇ ਆਪਾਂ ਪਾਉਣੇ ਆ ਰੇਹ ਦੇ ਵਿੱਚ ਰਲਾ ਕੇ, ਤਾਂ ਇਹ ਚੀਜ਼ਾਂ ਕਾਫੀ ਆ। ਤੇ ਉਦੋਂ ਦਾ ਮਤਲਬ ਇਹਨਾਂ ਤੇ ਭਰੋਸਾ ਬਹੁਤ ਬਣਿਆ ਹੋਇਆ। ਤਾਂ ਬਾਕੀ ਐਂਡ ਵਾਲੀ ਗੱਲ ਆਪਾਂ ਦੇ ਦਿੰਦੇ ਦਾਣਾ ਦਾਣਾ ਅੱਗੇ ਵੀ ਜਿਵੇਂ ਹੁਣ ਵੀ ਵਿੱਚ ਮਤਲਬ ਜ਼ਿਆਦਾ ਸੀਗਾ ਗਰਮੈਸ਼ ਕਰਕੇ, ਤੇ ਦਾਣਾ ਬਹੁਤ ਖਾਲੀ ਛੱਲੀਆਂ ਰਹਿੰਦੀਆਂ ਸੀਗੀਆਂ ਜਦੋਂ ਆਪਾਂ ਤੋੜਦੇ ਸੀਗੇ। ਤਾਂ ਉਹ ਚੀਜ਼ ਨੂੰ ਜਿਹੜੀ ਰਾਸੀ ਅੱਜ ਵੀ ਦਿਲ ਖੁਸ਼ ਕਰਦੀ ਹੈ। ਛੱਲੀ ਦਾ ਜਿਹੜਾ ਸਾਈਜ਼ ਆਉਂਦਾ, ਤੁਸੀਂ ਆਹ ਦੇਖ ਲਓ, ਵਿੱਚੋਂ ਵਿੱਚੋਂ ਸਾਰੀਆਂ ਭਾਂਦੀਆਂ ਦਾ ਤੋੜਨਾ ਹੋਇਆ, ਕੋਈ ਛੋਟੀ ਆ ਤੇ ਕੋਈ ਵੱਡੀ ਆ, ਹੁਣ ਜਿਹੜੀ ਆਹ ਮੱਕੀ ਦਾ ਜਿੱਦੇ ਉਹੀ ਡਾਕਟਰ ਵਾਲੀ ਗੱਲ ਦਸ ਪੰਦਰਾਂ ਦਿਨਾਂ ਦੇ ਵਿੱਚ ਚਾਰ ਪਾਵਾਂਗੇ। ਹੁਣ ਜਿਹੜੀ ਆਹ ਮੱਕੀ ਦਾ ਸਾਈਜ਼ ਆ, ਤੁਸੀਂ ਐ ਦੇਖੋ ਤਾਂ ਆਹ ਛੱਲੀ ਦਾ ਸਾਈਜ਼ ਦੇਖ ਲਓ, ਤਾਂ ਦੂਜੀ ਦਾ ਆਪਾਂ ਦੇਖ ਲਓ। ਤਾਂ ਇਹ ਨੇ ਹੁਣ ਇੱਥੋਂ ਤੱਕ ਜਦੋਂ ਦਾਣਾ ਭਰਨਾ ਤੇ ਇਹਨੇ ਆਟੋਮੈਟਿਕ ਹੀ ਦੂਜਿਆਂ ਨੂੰ ਦਸ ਪੰਦਰਾਂ ਮਣ ਝਾੜ ਜਿਹੜਾ ਵੱਧ ਦੇਣੀ ਦੇਣਾ। ਕੱਲੇ ਆਪਾਂ ਦਾਣੇ ਮਗਰੀ ਚੱਲਦੇ ਆ ਵੀ ਕੱਲੇ ਕੱਖਾਂ ਦਾ ਨਹੀਂ, ਦਸ ਪੰਦਰਾਂ ਇਹਨੇ ਝਾੜ ਵੱਧ ਮਣ ਦਾ ਦੇਣਾ। ਤੇ ਇਹਦੇ ਨਾਲ ਹੀ ਮਤਲਬ ਥੋੜੀ ਜਿਹੀ ਪਾਵਰ ਹੈ। ਜਿਵੇਂ ਹੁਣ ਮੰਨ ਲਓ ਕੱਟੀਆਂ ਨੇ ਇੱਕ ਟੋਕਰਾ ਭਰ ਕੇ ਮਾਰਿਆ, ਮੰਨ ਲਓ ਦੋ ਤਿੰਨ ਕੱਟੀਆਂ ਖਾਂਦੀਆਂ, ਉਹਨਾਂ ਨੂੰ ਟੋਕਰੇ 'ਚ ਆਟੋਮੈਟਿਕ ਦੋ ਤਿੰਨ ਕਿਲੋ ਜ਼ਰੂਰੀ ਦਾਣਾ ਮਿਲ ਜਾਂਦਾ। ਠੀਕ ਹੈ, ਜੇ ਕਿਲੋ ਕੁ ਫੀਡ ਘਰ ਦੀ ਵੀ ਪਾਤੀ ਉਹਨੂੰ ਤਾਂ ਦੋ ਢਾਈ ਕਿਲੋ ਇਹਦੇ ਵਿੱਚ ਮਿਲ ਜਾਂਦਾ ਤੇ ਬਸ ਇੰਨੇ ਨਾਲ ਹੀ ਹੋ ਜਾਂਦਾ ਜੀ।
ਬਾਈ ਇਹਦੀ ਬਿਜਾਈ ਕਿੱਦਣ ਕੀਤੀ ਸੀ ਤੁਸੀਂ?
ਬਿਜਾਈ ਬਾਈ ਇਹਦੀ ਤਿੰਨ ਤਰੀਕ ਨੂੰ ਕੀਤੀ ਸੀ, ਚਾਰ ਨੂੰ ਪਾਣੀ ਲਾਤਾ ਸੀ। ਊਂ ਬਿਜਾਈ ਫਿਰ ਉਸੇ ਦਿਨ ਦੀ ਮੰਨ ਲੈਂਦੇ ਜਿਹੜੇ ਦਿਨ ਪਾਣੀ ਲੱਗ ਜੇ, ਤਾਂ ਚਾਰ ਤਰੀਕ ਨੂੰ ਪਾਣੀ ਲਾਤਾ ਸੀ, ਤਿੰਨ ਨੂੰ ਬਿਜਾਈ ਹੋ ਗਈ ਸੀ।
ਠੀਕ ਹੈ ਜੀ। ਕਿਸਾਨ ਵੀਰੋ, ਚਾਰ ਤਰੀਕ ਨੂੰ ਇਹਨਾਂ ਨੇ ਤਿੰਨ ਨੂੰ ਬਿਜਾਈ ਕਰਦੇ। ਬਾਈ ਪਿੰਦੀ ਸਿੱਧੂ ਵਾਲਾ ਜਿਹੜਾ ਪੇਜ ਆ, ਇਹਨਾਂ ਨੇ ਲਾਈਵ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਖੇਤ ਦੇ ਵਿੱਚ ਆਪਾਂ ਖੜੇ ਆ। ਮੈਂ ਇੱਕ ਬੇਨਤੀ ਕਰੂੰਗਾ ਵੀ ਇੱਕ ਵਾਰੀ ਜਿੰਨੇ ਵੀ ਮੇਰੇ ਵੀਰ ਆਏ ਚੈਨਲ ਵਾਲੇ, ਇੱਕ ਵਾਰੀ ਜ਼ਰੂਰ ਦਿਖਾ ਦਿਓ, ਮੱਕਾ ਦਿਖਾ ਦਿਓ ਤੁਹਾਨੂੰ ਕਿਵੇਂ ਲੱਗਦਾ, ਗੇੜਾ ਕਢਾ ਦਿਓ, ਦਾਣਾ ਵੀ ਦਿਖਾ ਦਿਓ ਤੇ ਕੱਦ ਵੀ ਦਿਖਾ ਦਿਓ, ਪੱਕਾ ਵੀ ਦਿਖਾ ਦਿਓ। ਇੱਧਰ ਜਿੰਨੇ ਵੀ ਕੈਮਰਾਮੈਨ ਆ, ਬੇਨਤੀ ਆ ਕਿ ਇੱਕ ਡਾਕਟਰ ਸਾਹਿਬ ਦੂਸਰੇ ਵੀ ਆਏ ਆ, ਇੱਕ ਤੁਹਾਨੂੰ ਹੋਰ ਸਿੰਪਲ ਜੱਟ ਭਾਸ਼ਾ ਦੇ ਵਿਚਾਰ ਦਾ ਜਦੋਂ ਤਜਰਬਾ ਕਿਵੇਂ ਕਰ ਸਕਦੇ ਪਾਉਣ ਦਾ, ਬਣ ਗਿਆ ਕਿ ਨਹੀਂ ਬਣ ਗਿਆ।
ਆ ਲਓ, ਆ ਮੈਂ ਤੁਸੀਂ ਵੀ ਗੱਲ ਕਰੋ ਜੀ। ਆ ਲਓ ਦੋਨੇ ਮੈਂ ਡਾਕਟਰ ਵਾਲਾ ਵੀ ਹੈ ਤੁਸੀਂ ਉਹ ਫੜ ਲਓ ਇਹਨਾਂ ਤੋਂ ਕਰੋ ਤੇ ਅਸੀਂ ਉਹਨੇ ਪਿਆਉਣਾ ਚਾਹ ਪਾਣੀ ਦੀ ਡਾਕਟਰਾਂ ਨਾਲ ਗੱਲਾਂ ਕਰਦੇ।
ਆ ਜਾਓ ਵੀ, ਆ ਜਾਓ ਬਈ, ਆ ਜਾਓ, ਆਓ ਵੀ, ਉੱਠੋ ਵੀ,
ਆ ਤੋੜ ਆ ਤੋੜ ਕੇ ਦਿਖਾਈ ਮਾੜਾ ਜਿਹਾ।
ਵੀ ਕਿਵੇਂ ਉਹ ਇੱਥੋਂ
ਹਾਂ ਬਾਈ, ਉਹ ਤੁਸੀਂ ਉਹ ਜ਼ਰੂਰੀ ਹੈ ਨੌਲੇਜ ਦੇਣੀ ਉਹ।
ਲੈ ਵੀ ਡਾਕਟਰ ਸਾਹਿਬ ਆ ਜਾਓ, ਉੱਠੋ ਉੱਠੋ,
ਮਾੜਾ
ਕਿੱਧਰ ਗਏ ਜਵਾਨ ਆਪਣੇ?
ਮਾਰੇ ਹਿੰਮਤ।
ਤੋੜ ਕੇ ਤੋੜ ਕੇ ਇਹਨੂੰ।
ਵੀ ਕੀ ਨਿਸ਼ਾਨੀ ਵਿਚਾਰ ਪਾਉਣ ਦੀਆਂ ਕਿਹੜੀਆਂ ਤਿੰਨ ਨਿਸ਼ਾਨੀਆਂ ਉਹ ਦੱਸ।
ਬਾਕੀ ਤਾਂ ਤੁਹਾਨੂੰ ਡਾਕਟਰ ਜਗਜੀਤ ਨੇ ਦੱਸ ਹੀ ਦਿੱਤਾ ਪਹਿਲਾਂ, ਬਾਈ ਸਾਹਿਬ ਨੇ ਦੱਸਤਾ। ਸਭ ਤੋਂ ਜਿਹੜੀ ਮੇਨ ਗੱਲ ਆ ਮਸਲਾ, ਚਾਰ ਤੋਂ ਛੇ ਇੰਚ ਆਪਾਂ ਉੱਪਰ ਵੱਢਣੀ ਆ ਇਹ, ਕਿਉਂਕਿ ਥੱਲੇ ਇੱਕ ਲੱਕੜ ਆ ਗਈ, ਉਹ ਫਾਇਦੇ ਦੀ ਬਜਾਏ ਨੁਕਸਾਨ ਕਰਦਾ ਪਸ਼ੂ ਨੂੰ।
ਠੀਕ ਹੈ ਜੀ।
ਉਹਦੇ ਪੂਰੀ ਤਰ੍ਹਾਂ ਡਾਈਜੈਸਟ ਨਹੀਂ ਹੁੰਦਾਗਾ, ਰੂਮਣ ਦਾ ਜ਼ੋਰ ਲੱਗਦਾ, ਜਿਹੜਾ ਦੁੱਧ ਬਣਾਉਣ ਤੇ ਜ਼ੋਰ ਲਾਉਣਾ ਉਹ ਉਹਨੂੰ ਹਾਜ਼ਮ ਕਰਨ ਤੇ ਲੱਗਦਾ। ਕੋਸ਼ਿਸ਼ ਕਰਨੀ ਆ ਚਾਰ ਤੋਂ ਛੇ ਇੰਚ ਮੱਕੀ ਉੱਚੀ ਹੋਵੇ। ਦੂਸਰੀ ਗੱਲ, ਸਟੇਜ ਸਹੀ ਉਹਦੀ ਮੰਨਾਂਗੇ ਤਾਂ ਉਹਨੂੰ ਤਿੰਨ ਚਾਰ ਵਾਰੀ ਹਿਲਾ ਦਿਆਂਗੇ, ਛੱਲੀ ਥੱਲੇ ਡਿੱਗ ਪਈ। ਸਭ ਤੋਂ ਸੌਖਾ ਤਰੀਕਾ ਇਹ। ਉਹ ਥੋੜ੍ਹਾ ਜਿਹਾ ਚੱਕਰ ਲਈ ਗੱਲ ਹੋ ਜਾਂਦਾ, ਮਿੱਡ ਲਾਈਨ ਪੀਕ ਲੈਣਾ ਆਮ ਕਿਸਾਨ ਦੇ ਲੈਵਲ ਦੀ ਗੱਲ ਹੈ ਨਹੀਂ, ਕਿਉਂਕਿ ਆਪਾਂ ਟੈਕਨੀਕਲ ਜ਼ਿਆਦਾ ਹੋਏ ਨੇ ਕੋਈ ਵੀ ਬੰਦੇ ਆ, ਤੇ ਆਮ ਕਿਸਾਨ ਲਈ ਸਮਝ ਨਹੀਂ ਆਉਂਦੀ ਉਹ ਕੰਮ। ਵੀ ਇਹ ਛੱਲੀ ਨੂੰ ਉੱਪਰੋਂ ਫੜ ਲਓ ਤੁਸੀਂ, ਜਦੋਂ ਤਿੰਨ ਚਾਰ ਵਾਰੀ ਝਣਕੇ ਥੱਲੇ ਡਿੱਗ ਪਈ ਉਦੋਂ ਪੱਕਣ ਯੋਗ ਆ ਉਹ। ਇਹ ਮਿਡ ਲਾਈਨ ਪੀਕ ਲਾਈਨ ਤੁਸੀਂ ਨੈਟ ਤੇ ਵੀ ਸਰਚ ਮਾਰ ਕੇ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗੂ ਸਹੀ ਸਟੇਜ ਕਿਹੜੀ ਆ। ਬਾਕੀ ਸਭ ਤੋਂ ਮੇਨ ਗੱਲ ਹੈਗੀ ਹੈਗੀ, ਚਲੋ ਉੱਲੀ ਤਾਂ ਮੇਨ ਗੱਲ ਹੈਗੀ ਆ ਵੀ ਕੱਚੀ ਮੱਕੀ 'ਚ ਉੱਲੀ ਪਊਗੀ। ਮੇਨ ਗੱਲ ਹੈਗੀ ਆ ਡਰਾਈ ਮੈਟਰ ਦੀ। ਡਰਾਈ ਮੈਟਰ ਇੱਕ ਇਹ ਚੀਜ਼ ਆਪਾਂ ਤੁਹਾਨੂੰ ਸੁੱਕਾ ਦੇਣਾ ਹੁੰਦਾ ਆਪਾਂ, ਨਾ ਕਿ ਗਿੱਲਾ। ਜਿੰਨਾ ਟਾਈਮ ਆਪਣਾ ਡਰਾਈ ਮੈਟਰ ਨਹੀਂ ਪੂਰਾ ਹੁੰਦਾ, ਕਹਿਣ ਦਾ ਮਤਲਬ ਸੁੱਕਾ ਜਾਣਾ ਚਾਹੀਦਾ ਉਹਦੇ ਅੰਦਰ। ਜੇ ਮੱਕੀ ਗਿੱਲੀ ਆ, ਉਹਦੇ ਵਿੱਚ ਡਰਾਈ ਮੈਟਰ ਨਹੀਂ ਹੋਣਾ, ਆਪਾਂ ਨੂੰ ਪਤਾ, ਉਹ ਪੂਰਾ ਹੋਣਾ ਜ਼ਰੂਰੀ ਆ ਸਹੀ ਸਟੇਜ ਤੇ। ਇਸ ਹਿਸਾਬ ਨਾਲ ਇਹਨੂੰ ਠੀਕ ਸਮੇਂ ਤੇ ਵੱਢਣਾ ਚਾਹੀਦਾ, ਪਹਿਲਾਂ ਨਾ ਵੱਢੋ ਕਦੇ ਵੀ।
ਤੇ ਬਾਕੀ ਮੇਨ ਗੱਲ ਬੀ ਬਹੁਤ ਵਧੀਆ ਰਿਹਾ ਐਤਕੀ, ਦੇਖਿਆ ਮੱਕੀਆਂ ਦਾ ਕੱਦ ਨਹੀਂ ਹੋਇਆ, ਤੀਹ ਤੇਤੀ ਬਾਈਆਂ ਦੀ ਮੱਕੀ ਆ, ਬਹੁਤ ਜ਼ਿਆਦਾ ਵਧੀਆ ਰਹੀ ਹੈਗੀ। ਠੀਕ ਹੈ ਜੀ, ਓਕੇ ਜੀ,
ਧੰਨਵਾਦ ਜੀ।
ਇੱਕ ਨਾ
ਧੰਨਵਾਦ।
ਡਾਕਟਰ ਸਾਹਿਬ,
ਇੱਕ ਸਾਈਲੇਜ ਦੇ ਨਾਲ ਨਾ ਮਤਲਬ ਜਿਹੜੀਆਂ ਆਪਾਂ ਝੋਟੀਆਂ ਜਾਂ ਵੱਛੀਆਂ ਹੀਫਰਾਂ ਤਿਆਰ ਕਰਦੇ ਆ, ਉਹਦੇ ਨਾਲ ਤੁਸੀਂ ਕਣਕ ਦਾ ਦਾਣਾ ਜਾਂ ਕਹਿਣ ਦਾ ਮਤਲਬ ਜਿਵੇਂ ਐਨਰਜੀ ਬੰਦ ਕਰ ਦੇਣੀ ਆ, ਠੀਕ ਹੈ ਨਾ, ਉਹਨਾਂ ਦੀ ਓਵਰੀ ਦੀ ਗਰੋਥ ਨਹੀਂ ਹੁੰਦੀ ਤੇ ਉਹਨਾਂ ਨੂੰ ਆਪਾਂ ਪ੍ਰੋਟੀਨ ਸੋਰਸ ਦੇਣਾ। ਜਿੱਦਾਂ ਸਾਰੀਆਂ ਖਲਾਂ ਮਿਲਾ ਲਓ ਤੁਸੀਂ, ਬੜੇਮਿਆਂ ਦੀ ਖਲ ਹੋ ਗਈ, ਸਰੋਂ ਦੀ ਖਲ ਹੋ ਗਈ ਤੇ ਚਣਾ ਚੂਰੀ ਹੋ ਗਈ, ਠੀਕ ਹੈ, ਛੋਲਿਆਂ ਦਾ ਖੰਡਾ ਹੋ ਗਿਆ, ਇਹਨੂੰ ਮਿਲਾ ਕੇ ਪ੍ਰੋਪਰ ਨਾਲ ਮਿਨਰਲ ਮਿਕਸਚਰ, ਇਹ ਚੀਜ਼ਾਂ ਦੇਣੀਆਂ ਜ਼ਰੂਰੀ ਨੇ, ਕਿਉਂਕਿ ਐਨਰਜੀ ਤਾਂ ਤੁਹਾਨੂੰ ਸਾਈਲੇਜ ਤੋਂ ਮਿਲ ਗਈ, ਠੀਕ ਹੈ। ਪ੍ਰੋਟੀਨ ਸੋਰਸ ਬਹੁਤ ਜ਼ਰੂਰੀ ਆ, ਤਾਂ ਹੀ ਉਹ ਝੋਟੀਆਂ ਜਾਂ ਵੱਛੀਆਂ ਰਿਪੀਟਰ ਹੁੰਦੀਆਂ ਨੇ, ਓਵਰੀ ਦੀ ਗਰੋਥ ਹੀ ਨਹੀਂ ਹੁੰਦੀ ਉੱਥੇ। ਇਹ ਚੀਜ਼ ਦੇਖਣ ਨੂੰ ਉੱਥੇ ਚਾਰ ਬਦਨਾਮ ਹੁੰਦਾ, ਚਾਰ ਮਾੜੀ ਚੀਜ਼ ਨਹੀਂ ਹੈਗੀ।
ਉੱਥੇ ਚਾਰ ਬਦਨਾਮ ਹੋ ਜਾਂਦਾ।
ਇਹ ਇੱਕ ਡੈਰੀ ਦੀ ਨਾ ਮਤਲਬ ਡੈਰੀ ਦੀ ਜੜ ਹੈ, ਇਹ ਰੀੜ ਰੀੜ੍ਹ ਦੀ ਹੱਡੀ ਹੈ ਇਹ ਡੈਰੀ ਦੀ, ਹਨਾ।
ਇਹਦੇ ਬਿਨਾਂ ਸੋਚਿਆ ਨਹੀਂ ਜਾ ਸਕਦਾ।
ਮਤਲਬ ਤੁਹਾਨੂੰ ਪ੍ਰੋਟੀਨ ਸੋਰਸ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਹੈ ਜੀ, ਧੰਨਵਾਦ।
ਇੱਕ ਬਾਈ ਜੀ, ਤੂੜੀ ਦਾ ਕੀ ਵੀ ਤੂੜੀ ਕਿੰਨੀ ਪਾਉਣੀ ਚਾਹੀਦੀ ਹੈ ਜੇ ਮੰਨ ਲਓ ਆਪਾਂ ਤਿੰਨ ਟੋਕਰੇ ਚਾਰ ਦੇ ਪਾ ਰਹੇ ਹਾਂ?
ਤੂੜੀ ਅਕੋਰਡਿੰਗ ਟੂ ਡਰਾਈ ਮੈਟਰ ਵੀਰੇ, ਜਿਸ ਹਿਸਾਬ
ਮਤਲਬ ਉਹਦਾ
ਠੀਕ ਹੈ ਜੀ।
ਨਾਲ ਮੱਕੀ ਡਰਾਈ ਮੈਟਰ ਆ, ਉਸ ਹਿਸਾਬ ਨਾਲ ਆਪਾਂ ਡਰਾਈ ਮੈਟਰ ਪੂਰਾ ਕਰਨਾ।
ਡਰਾਈ ਮੈਟਰ ਕਿੰਨਾ ਚੈੱਕ ਹੋਇਆ ਵਾ ਤੁਹਾਡਾ, ਉਹਦੇ ਢੰਗ ਨਾਲ ਤੁਸੀਂ ਵਰਤੋ।
ਠੀਕ ਹੈ ਜੀ।
ਇਦਾਂ ਦੱਸਣਾ ਔਖਾ ਕੰਮ ਹੈਗਾ ਵੀ ਕਿੰਨਾ ਡਰਾਈ ਮੈਟਰ ਚਾਹੀਦਾ, ਕਿੰਨਾ ਦੁੱਧ ਆ, ਕਿੰਨੀ ਫੀਡ ਆ।
ਠੀਕ ਹੈ ਜੀ।
ਠੀਕ ਆ ਬਈ, ਚਾਰ ਦਿਨ ਇੰਨਾ ਕੁ ਫਰਕ ਪੈ ਜਾਂਦਾ ਹੈਗਾ। ਜੇ ਸਹੀ ਅਨਾਜ ਆ ਮੱਕੀ ਵਿੱਚ, ਜਦੋਂ ਆਪਾਂ ਟੈਸਟਿੰਗ ਕਰਾਉਣੇ ਆ ਪ੍ਰੋਪਰ ਲੈਬ 'ਚ, ਸਾਢੇ ਤਿੰਨ ਕਿਲੋ ਪਿੱਛੇ ਇੱਕ ਕਿਲੋ ਫੀਡ ਤੇ ਆ ਜਾਂਦਾ।
ਠੀਕ ਹੈ ਜੀ।
ਤੇ ਜੇ ਉਹੀ ਗਾਂ ਨੂੰ ਆਪਾਂ ਮੱਕੀ ਦੇ ਵਿੱਚ ਨਾ ਸਹੀ ਨਹੀਂ ਹੈਗਾ ਤਾਂ ਢਾਈ ਕਿਲੋ ਤੇ ਚਲਾ ਜਾਂਦਾ।
ਠੀਕ ਹੈ ਜੀ।
ਕਹਿਣ ਦਾ ਮਤਲਬ ਇਹ ਤੁਹਾਡੇ ਸਾਈਲੇਜ ਦੀ ਜਿਹੜੀ ਕੁਆਲਿਟੀ ਆ ਉਹ ਮੈਟਰ ਕਰਦੀ ਆ, ਠੀਕ ਹੈ ਨਾ, ਵੀ ਆਪਾਂ ਮਤਲਬ ਸਾਈਲੇਜ ਕਿੱਦਾਂ ਦਾ ਤੁਹਾਡਾ, ਉਹਦੇ 'ਚ
ਹਾਂ, ਉਹ ਸਾਈਲੇਜ ਤੇ ਕੁਆਲਿਟੀ ਚੈੱਕ ਕਰਦਾ।
ਠੀਕ ਹੈ ਡਾਕਟਰ ਸਾਹਿਬ।
ਡਰਾਈ ਮੈਟਰ ਕਿੰਨਾ ਗਾ, ਠੀਕ ਹੈ। ਬਸ ਇਹ ਚੀਜ਼ ਤੁਸੀਂ ਧਿਆਨ 'ਚ ਰੱਖਣੀ ਆ ਵੀ ਪ੍ਰੋਟੀਨ ਸੋਰਸ ਹਾਈ ਰੱਖਣਾ ਥੋੜਾ ਜਿਹਾ, ਠੀਕ ਆ। ਐਨਰਜੀ ਲੈਵਲ ਤੁਸੀਂ ਘਟਾ ਦਿਓ, ਕਣਕ ਦਾ ਦਾਣਾ ਜਾਂ ਲੇਟੀ ਵਗੈਰਾ ਜਿਹੜੇ ਆਪਾਂ ਪਾਉਣੇ ਆ ਉਹ ਤੁਸੀਂ ਬੰਦ ਕਰ ਦਿਓ, ਠੀਕ ਹੈ ਜੀ।
ਅਚਾਰ ਦੀ ਪਟਾਈ। ਕੱਟੀਆਂ ਵੱਛੀਆਂ ਤਿਆਰ ਕਰਨ ਵਾਸਤੇ ਬਹੁਤ ਵਧੀਆ ਸੋਰਸ ਹੈ ਚਾਰ।
ਹਾਂ, ਤੇ ਇੱਕ ਇੱਕ
ਬਾਕੀ ਨੈਟ ਤੇ ਅਫਵਾਹਾਂ ਚੱਲਦੀਆਂ ਬਈ ਸਾਈਲੇਜ ਸਹੀ ਨਹੀਂ ਹੈਗਾ, ਖਰਾਬ ਆ। ਖਰਾਬ ਆਪ ਹੀ ਹੈਗਾ ਜਦੋਂ ਫਾਰਮਰ ਨੂੰ ਸਹੀ ਸਟੇਜ ਹੀ ਨਹੀਂ ਪਤਾ ਹੈਗਾ ਉਹਦੀ, ਜਿਵੇਂ ਜੀ ਕੀਤਾ ਉਵੇਂ ਨਾ ਪਤਾ ਉਹਨੂੰ, ਪ੍ਰੋਪਰ ਨਹੀਂ ਪਤਾ ਸਾਡੇ ਕੋਲ ਕਿੰਨੇ ਪਸ਼ੂ ਆ, ਕਿੰਨਾ ਰੋਜ਼ ਦੀ ਰੋਜ਼ ਲੈਣਾ ਚਾਹੀਦਾ ਗਾ।
ਸਹੀ ਹੈ ਸਰ।
ਉੱਚਾ ਜ਼ਿਆਦਾ ਪਾ ਲੈਂਦਾ ਚਾਹੇ ਉਹ, ਤੇ ਫਿਰ ਸਮੱਸਿਆ ਤਾਂ ਆਪੇ ਹੀ ਆਉਣੀਆਂ, ਉੱਲੀ ਦੀ ਸਮੱਸਿਆ ਆ ਜਾਂਦੀ ਆ, ਹੋਰ ਸਮੱਸਿਆ ਆ ਜਾਂਦੀਆਂ। ਜਦੋਂ ਸਹੀ ਸਟੇਜ ਤੇ ਨਹੀਂ ਪਿਆ, ਸਮੱਸਿਆ ਸਾਰੀਆਂ ਹੀ ਆਉਣੀਆਂ। ਫਿਰ ਆਪਾਂ ਬਦਨਾਮ ਕਰਦੇ ਹਾਂ, ਸਾਡੇ ਪਸ਼ੂ ਬਿਮਾਰ ਹੋ ਗਏ। ਬਿਮਾਰ ਤਾਂ ਪਸ਼ੂ ਨੇ ਹੋਣਾ ਹੀ ਆ ਫਿਰ, ਜਦੋਂ ਉਹਦੇ ਵਿੱਚ
ਸਹੀ ਹੈ।
ਇੱਕ ਚੀਜ਼ ਸਭ ਇੱਕ
ਪਾਣੀ ਪੂਰਾ ਗਾ ਪੂਰਾ ਗਾ ਤਾਂ ਫਿਰ ਗੱਲ ਪ੍ਰੋਬਲਮ ਤਾਂ ਆਊਗੀ।
ਸਹੀ ਹੈ ਜੀ।
ਇੱਕ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ ਨਾ, ਅੱਜ ਕੱਲ੍ਹ ਇੱਕ ਟ੍ਰੈਂਡ ਚੱਲ ਰਿਹਾ, ਹਰ ਇੱਕ ਕੰਪਨੀ ਇਹ ਲੈ ਕੇ ਆ ਗਈ ਆਪਦਾ ਟੌਕਸੀ ਬਾਈਂਡਰ, ਠੀਕ ਹੈ ਨਾ। ਯਾਨੀ ਕਿ ਮੈਂ ਸਿੱਧੇ ਲਫ਼ਜ਼ਾਂ 'ਚ ਇੱਕ ਕੂੜਾ ਕਹੂੰਗਾ, ਠੀਕ ਹੈ ਨਾ, ਕਿਉਂਕਿ ਜਿਹੜਾ ਆਪਣਾ ਲੋਕਲ ਟੌਕਸੀ ਬਾਈਂਡਰ ਆ, ਮਤਲਬ ਮਾੜੀਆਂ ਕੰਪਨੀਆਂ ਦਾ, ਚੰਗੀਆਂ ਕੰਪਨੀਆਂ ਦਾ ਤੁਸੀਂ ਵਰਤੋ।
ਹਾਂਜੀ।
ਜਿਹੜਾ ਤੁਸੀਂ ਮਾੜੀਆਂ ਕੰਪਨੀਆਂ ਦਾ ਵਰਤੋਗੇ ਉਹ ਫਾਇਦੇ ਦੀ ਬਜਾਏ ਨੁਕਸਾਨ ਬਹੁਤ ਵੱਡਾ ਕਰੂ। ਉਹ ਕਿਵੇਂ ਨੁਕਸਾਨ ਕਰੂ? ਉਹ ਜਿਹੜੇ ਤੁਹਾਡੇ ਪਸ਼ੂ ਦੇ ਅੰਦਰ ਮਿਨਰਲ ਨੇ, ਐਲੀਮੈਂਟਸ ਨੇ, ਉਹਨਾਂ ਨੂੰ ਵੀ ਰਿਟੇਨ ਕਰੂਗਾ, ਉਹਨਾਂ ਨੂੰ ਵੀ ਉਹ ਬਾਹਰ ਕੱਢ ਦੂਗਾ। ਇਸ ਲਈ ਤੁਹਾਡਾ ਪਸ਼ੂ ਦਿਨੋਂ ਦਿਨ ਦਿਨੋਂ ਦਿਨ ਬਿਮਾਰ ਹੁੰਦਾ ਜਾਊ, ਪਰ ਤੁਸੀਂ ਕਸੂਰ ਫਿਰ ਸਾਈਲੇਜ ਦਾ ਅਚਾਰ ਦਾ ਕੱਢੋਗੇ ਵੀ ਅਚਾਰ ਮਾੜਾ, ਠੀਕ ਹੈ ਜੀ।
ਟੌਕਸੀਬੈਟਰ ਇੱਕ ਗਾਚ ਨਹੀਂ ਆ ਗਈ, ਇਹ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ ਖੁਸ਼ਕ ਚੀਜ਼ ਆ।
ਠੀਕ ਹੈ ਜੀ।
ਟੌਕਸਿਨ ਦਾ ਮਤਲਬ ਹੈਗਾ ਜ਼ਹਿਰ, ਬਾਉਂਡ ਦਾ ਮਤਲਬ ਹੈਗਾ ਆਪਣੇ ਨਾਲ ਬਾਉਂਡ ਕਰਕੇ ਬਾਹਰ ਕੱਢਦਾ। ਉਹਨੂੰ ਇਹ ਤਾਂ ਹੈ ਨਹੀਂ ਵੀ ਉਹਨੇ ਇਕੱਲੀ ਜ਼ਹਿਰ ਹੀ ਬਾਹਰ ਕੱਢਣੀ ਹੈਗੀ, ਉਹਨੇ ਜਿਹੜੇ ਨਾਲ ਜ਼ਰੂਰੀ ਤੱਤ ਆ ਪੇਟ 'ਚ ਪਸ਼ੂ ਦੇ ਸਹੀ ਮੈਗਨੀਸ਼ੀਅਮ, ਕੈਲਸ਼ੀਅਮ ਸਾਰਾ ਕੁਝ ਬਾਉਂਡ ਕਰ ਲੈਣਾ ਉਹ।
ਕੈਲਸ਼ੀਅਮ, ਮੈਗਨੀਸ਼ੀਅਮ ਸਭ ਉਹ ਬਾਹਰ ਮਾਰਨਾ ਉਹਨੇ ਕੱਢ ਕੇ।
ਠੀਕ ਹੈ ਜੀ।
ਤੇ ਉਹ ਸਾਰਾ ਕੁਝ ਗੋਹੇ ਰਾਹੀਂ ਬਾਹਰ ਆ ਜਾਣਾ, ਫਿਰ ਪ੍ਰੋਬਲਮ ਤਾਂ ਆਪੇ ਹੀ ਆਉਣੀ ਹੈ ਸਮੱਸਿਆ। ਇਹ ਲਈ ਟੌਕਸੀਬਾਈਂਡਰ ਦੇਣਾ ਹੁੰਦਾ, ਪਰ ਪ੍ਰੋਪਰ ਮਾਤਰਾ 'ਚ, ਜ਼ਿਆਦਾ ਵੀ ਨਹੀਂ ਦੇ ਸਕਦੇ ਆਪਾਂ। ਕੋਸ਼ਿਸ਼ ਕਰੋ ਤੁਹਾਡੇ ਚਾਰ ਚੁੱਲੀ ਨਾ ਹੀ ਹੋਵੇ, ਆਪਾਂ ਨੂੰ ਦੇਣ ਦੀ ਲੋੜ ਨਾ ਹੀ ਪਵੇ ਤਾਂ ਵਧੀਆ ਗੱਲ ਆ।
ਡਾਕਟਰ, ਚਾਰ ਚੁੱਲੀ ਤਾਂ ਹੀ ਆਉਂਦੀਆਂ ਨੇ ਜੇ ਪਹਿਲਾਂ ਸਟੇਜ ਸਹੀ ਨਹੀਂ ਪੈਂਦੀ।
ਹਾਂ, ਸਹੀ ਨਹੀਂ ਹੈਗੀ।
ਬਾਕੀ ਇੱਕ ਨਾ ਇੱਕ ਨਾ ਬਹੁਤ ਜ਼ਿਆਦਾ ਵੀਰ ਇੱਕ ਗੱਲ ਕਰਦੇ ਹੁੰਦੇ ਆ, ਜਿਵੇਂ ਅਸੀਂ ਸਾਡਾ ਫੀਲਡ ਦਾ ਕੰਮ ਆ ਨਾ, ਅਸੀਂ ਪ੍ਰੈਕਟਿਸ ਕਰਦੇ ਆ, ਸਾਨੂੰ ਪੁੱਛਦੇ ਆ ਜਾ ਕੇ ਵੀ ਸਾਡੇ ਤਾਂ ਸਾਈਲੇ ਦੇ ਵਿੱਚ ਚੁੱਲੀ ਬਿਲਕੁਲ ਨਹੀਂ ਹੈਗੀ। ਜਿਹੜੀ ਦਿਖਦੀ ਆ ਉਹ ਖਤਰਨਾਕ ਨਹੀਂ ਹੈਗੀ।
ਠੀਕ ਹੈ
ਠੀਕ ਹੈ ਨਾ? ਜਿਹੜੀ ਨਹੀਂ ਦਿਖਦੀ ਉਹ ਪਸ਼ੂ ਨੂੰ ਮਾਰੂਗੀ।
ਸਹੀ ਹੈ ਜੀ।
ਠੀਕ ਹੈ ਜੀ, ਉਹਦਾ ਸਭ ਤੋਂ ਵੱਧ ਤੁਸੀਂ ਧਿਆਨ ਉਹਦਾ ਰੱਖਣਾ। ਇੱਕ ਚਾਰ ਨੂੰ ਥੋੜਾ ਜਿਹਾ ਹਵਾ ਲਵਾ ਲਿਆ ਕਰੋ, ਸੁਕਾ ਲਿਆ ਕਰੋ, ਫਿਰ ਉਸ ਤੋਂ ਬਾਅਦ ਆਪਾਂ ਮਤਲਬ ਖੁਰਲੀਆਂ ਦੇ ਵਿੱਚ ਪਾਉਣਾ। ਇੱਕ ਤੁਹਾਡੀਆਂ ਖੁਰਲੀਆਂ ਨੇ ਜਿਹੜੀਆਂ ਉਹ ਭਰੀਆਂ ਨਾ ਰਹਿਣ, ਇਹ ਧਿਆਨ ਜ਼ਰੂਰ ਰੱਖਣਾ।
ਠੀਕ ਹੈ ਧੰਨਵਾਦ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਜਾਣਕਾਰੀ ਲਈ।
ਜੀ, ਧੰਨਵਾਦ।